ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਸਾਰਿਆਂ ਦਾ ਨਵੀਂ ਵੀਡੀਓ ਦੇ ਵਿੱਚ। ਅੱਜ ਅਸੀਂ ਆਏ ਸੀਗੇ ਵੈਸਟ ਕਲੋਨੇ। ਇਹ ਸਾਡੇ ਦੋਸਤ ਜੀਵਨ ਬਰਾੜ ਤੇ ਬਾਸ਼ੂ ਗੁਪਤਾ ਹੋਣਾ, ਉਹਨਾਂ ਦਾ ਇੱਕ ਲਿਸਟਿੰਗ ਕੀਤੀ ਹੋਈ ਹੈ ਘਰ ਦੀ, ਬ੍ਰੈਂਡ ਨਿਊ ਘਰ ਆ ਟਵੰਟੀ ਟਵੰਟੀ ਫੋਰ ਦਾ। ਤੇ ਅਸੀਂ ਘਰ ਦੀ ਵੀਡੀਓ ਕਰਨ ਆਏ ਸੀਗੇ, ਦੇਖਦੇ ਹਾਂ ਕਿ ਕਿੱਦਾਂ ਦਾ ਘਰ ਆ, ਨਵਾਂ ਘਰ ਆ, ਨਾਲੇ ਆਪਾਂ ਸਾਰੇ ਰਲ ਮਿਲ ਕੇ ਦੇਖਦੇ ਹਾਂ। ਮੋਟਾ ਮੋਟਾ ਜਿਹਦੇ ਬਾਰੇ ਮੈਂ ਦੱਸ ਦਿਆਂ ਵੀ ਦੱਸਿਆ ਜਿਵੇਂ ਟਵੰਟੀ ਟਵੰਟੀ ਫੋਰ ਦਾ ਘਰ ਬਿਲਡ ਆ, ਪੰਜ ਬੈੱਡਰੂਮ ਆ, ਪੰਜ ਵਾਸ਼ਰੂਮ ਆ, ਸੋਹਣਾ ਨਵਾਂ ਮਾਡਰਨ ਹਾਊਸ ਹੈਗਾ। ਫਰੰਟ ਬਹੁਤ ਖੁੱਲ੍ਹੀ ਹੈਗੀ, ਜਿਵੇਂ ਤੁਸੀਂ ਘੱਟੋ ਘੱਟ ਪੰਜ ਛੇ ਕਾਰਾਂ ਬੜੇ ਆਰਾਮ ਨਾਲ ਡਰਾਈਵ ਵਿੱਚ ਪਾਰਕ ਕਰ ਸਕਦੇ ਹੋ, ਡਬਲ ਕਾਰ ਗਰਾਜ ਆ, ਮੂਹਰੇ ਸੋਹਣਾ ਗਾਰਡਨ ਏਰੀਆ ਵੀ ਆ। ਘਰ ਦੀ ਜਿਹੜੀ ਲੁੱਕ ਆ ਤੁਸੀਂ ਦੇਖਦੇ ਹੋ ਬਹੁਤ ਸੋਹਣੀ ਹੈ, ਮਾਡਰਨ ਲੁੱਕ ਹੈਗੀ। ਤੇ ਚੌਰਸੀ ਲਾਟ ਆ, ਮਗਰ ਵੀ ਘਰ ਦੇ ਇੰਨਾ ਹੀ ਥਾਂ ਪਿਆ ਵੀ ਜਿਵੇਂ ਤੁਸੀਂ ਘਰ ਨੂੰ ਕੋਈ ਮਗਰ ਪੂਲ ਬਣਾਉਣਾ, ਖੁੱਲ੍ਹਾ ਯਾਰਡ ਬੈਠਣ ਵਾਸਤੇ, ਜੋ ਵੀ ਕਰਨਾ। ਇੱਧਰ ਨੂੰ ਜੇ ਤੁਸੀਂ ਸਾਹਮਣੇ ਦੇਖਦੇ ਆ ਤੇ ਸਾਹਮਣੇ ਬਹੁਤ ਸੋਹਣਾ ਵਿਊ ਪਾਉਂਦਾ, ਕਿਉਂਕਿ ਡਾਊਨ ਹਿੱਲ ਆ ਤੇ ਸਾਹਮਣੇ ਪਹਾੜੀ ਦਾ, ਸਿਟੀ ਦਾ ਥੋੜ੍ਹਾ ਬਹੁਤ ਸੋਹਣਾ ਵਿਊ ਪੈਂਦਾ ਇੱਧਰ ਨੂੰ। ਇਹ ਨਵੀਂ ਟੈਲਸ ਰਿਜ ਜਿਹੜੀ ਕਮਿਊਨਿਟੀ ਹੈਗੀ ਜਿੱਥੇ ਇਹ ਘਰ ਬਣਿਆ ਹੋਇਆ। ਤੇ ਆਪਾਂ ਜੋ ਦੇਖਦੇ ਹਾਂ, ਚੱਲਦੇ ਹਾਂ ਅੰਦਰ ਨੂੰ, ਦੇਖਦੇ ਹਾਂ ਕਿੱਦਾਂ ਦਾ ਘਰ ਆ, ਕਿਵੇਂ ਦਾ ਬਣਿਆ। ਮੈਂ ਕਿਹਾ ਇੱਥੋਂ ਸਾਰਾ ਸਾਹਮਣੇ ਬਹੁਤ ਸੋਹਣਾ ਵਿਊ ਬਣਦਾ। ਤੇ ਜਿਹੜੀ ਸਾਰਿਆਂ ਨਾਲੋਂ ਵੱਡੀ ਗੱਲ ਆ, ਜੇ ਤੁਸੀਂ ਇੱਧਰ ਨੂੰ ਬਾਈ ਦੇਖੋ ਨਾ, ਪੰਜ ਛੇ ਕਾਰਾਂ ਬੜੇ ਆਰਾਮ ਨਾਲ ਇੱਥੇ ਪਾਰਕ ਹੋ ਸਕਦੀਆਂ। ਤੇ ਮੂਹਰੇ ਵੀ ਆ ਜਿਹੜਾ ਗਾਰਡਨ ਏਰੀਆ ਪੂਰਾ ਸੋਹਣਾ ਖੁੱਲ੍ਹਾ ਛੱਡਿਆ ਵਾ ਪੂਰਾ, ਮਗਰੋਂ ਵੀ ਫਰੰਟ ਯਾਰਡ ਵੀ ਇਹਦਾ ਉਨਾ ਹੀ ਖੁੱਲ੍ਹਾ ਤੇ ਬੈਕ ਯਾਰਡ ਵੀ ਘਰ ਦਾ ਉਨਾ ਹੀ ਖੁੱਲ੍ਹਾ। ਤੇ ਦੋ ਬੈੱਡਰੂਮ ਦੀ ਇਹਦੇ ਚ ਲੀਗਲ ਲੀਗਲ ਸਵੀਟ ਹੈਗੀ ਆ।
ਸਵੀਟ ਮਤਲਬ ਬੇਸਮੈਂਟ।
ਹਾਂ ਹਾਂ ਦੋ ਬੈੱਡਰੂਮ ਦੀ ਬੇਸਮੈਂਟ ਆ, ਸੋਲਿਡ ਵੁੱਡ ਵਿਦ ਗਲਾਸ, ਅੱਠ ਫੁੱਟ ਨੌ ਫੁੱਟ ਡੋਰ ਆ, ਹਾਈ ਸੀਲਿੰਗ ਆ, ਅੱਠ ਫੁੱਟ ਹੋਊ ਡੋਰ।
ਹਾਂ, ਡੋਰ ਤਾਂ।
ਹਾਂ ਲੈ ਉੱਪਰ ਵੀ ਹਾਈ ਸੀਲਿੰਗ ਆ ਸਾਰੀ ਉੱਪਰ ਤੇ ਕਰਾ। ਮੈਨੂੰ ਬਹੁਤ ਸੋਹਣਾ ਲੱਗਦਾ ਏਰੀਆ। ਐਂਟਰੈਂਸ ਹੈ ਜਿਹੜੀ ਮੈਨੂੰ ਜਿਹੜੀ ਇਹਦੀ ਸਾਰਿਆਂ ਨੂੰ ਵਧੀਆ ਲੱਗਦੀ ਹੈ ਨਾ, ਇੱਕ ਤਾਂ ਉੱਪਰ ਹਾਈ ਸੀਲਿੰਗ ਆ ਉੱਪਰ ਹੈਗਾ, ਤੇ ਇੱਧਰ ਨੂੰ ਪੌੜੀਆਂ ਜਿਹੜੀਆਂ ਚੜ੍ਹਦੀਆਂ ਇਹਦੀਆਂ ਉੱਪਰ ਨੂੰ ਰੱਖਿਆ ਵਾ। ਜਿਵੇਂ ਆਹ ਜਿਹੜੀ ਲੁੱਕ ਹੈਗੀ ਥੋੜ੍ਹਾ ਜਿਹਾ ਨੇੜੇ, ਜਿਵੇਂ ਥੋੜ੍ਹਾ ਜਿਹਾ ਹੋਰ ਪਿੱਛੇ ਨੂੰ ਹੋਵੇ ਤੇ ਥੋੜ੍ਹਾ ਜਿਹਾ ਹੋਰ ਵੀ ਸੋਹਣਾ ਲੱਗਦਾ। ਐਂਟਰੀ ਦੇ ਨਾਲ ਇਹਨਾਂ ਦਾ ਜਿਵੇਂ ਫਾਰਮਲ ਲਿਵਿੰਗ ਏਰੀਆ, ਬਹੁਤ ਸੋਹਣੀ ਸਪੇਸ ਹੈ ਖੁੱਲ੍ਹਾ, ਬੜੇ ਆਰਾਮ ਨਾਲ ਤੁਸੀਂ ਇੱਥੇ ਆਪਦੇ ਸੋਫੇ ਲਾ ਸਕਦੇ ਹੋਗੇ, ਡੈਕੋਰੇਸ਼ਨ ਪੀਸ ਲਾ ਸਕਦੇ ਹੋ। ਖੁੱਲ੍ਹੀ ਦਸ ਫੁੱਟ ਜਾਂ ਐਟਲੀਸਟ ਹੈ ਨਾ ਦਸ ਫੁੱਟ ਵਿੰਡੋ ਹੋਣੀ ਆ। ਬਹੁਤ ਸਾਰਾ ਚਾਨਣ ਆਉਂਦਾ, ਨਿਰੀ ਧੁੱਪ ਆਉਂਦੀ ਅੰਦਰ, ਬੜਾ ਖੁੱਲ੍ਹਾ, ਬਾਹਰੋਂ ਦੇਖਣ ਨੂੰ ਵੀ ਵਧੀਆ ਲੱਗਦਾ ਤੇ ਅੰਦਰ ਬੈਠਿਆਂ ਨੂੰ ਵੀ ਵਧੀਆ ਲੱਗਦਾ।
ਇਹ ਇਹਦੀ ਮੇਨ ਫਲੋਰ ਆ, ਇਹਦੀਆਂ ਦੋ ਦੋ ਸਟੋਰੀ ਘਰ ਹੈਗਾ। ਇਹਨਾਂ ਦਾ ਸਟੋਰੇਜ ਕੋਸ਼ਿਸ਼ ਕੀਤੀ ਹੈ ਜਿਵੇਂ ਇਹਨਾਂ ਨੇ ਹਰ ਇੱਕ ਥਾਂ ਨੂੰ ਕਵਰ ਕਰਨ ਦੀ। ਇਹ ਪੌੜੀਆਂ ਜਿਹੜੀਆਂ ਉੱਪਰ ਨੂੰ ਜਾਂਦੀਆਂ, ਪੌੜੀਆਂ ਦੇ ਥੱਲੇ ਵਾਲਾ ਥਾਂ ਇਹ, ਇਹਨਾਂ ਨੇ ਕੋਸ਼ਿਸ਼ ਕੀਤੀ ਆ ਵੀ ਪੂਰਾ ਸੋਹਣਾ ਬਣਾਇਆ। ਜਿਵੇਂ ਤੁਸੀਂ ਆਪਦਾ ਕੋਈ ਵੀ ਵਾਧੂ ਸਟੋਰੇਜ ਜਾਂ ਕੋਈ ਬੈਗ ਜਾਂ ਕੋਈ ਹੋਰ ਸਮਾਨ ਆ ਜਿਹੜਾ ਤੁਹਾਨੂੰ ਲੱਗਦਾ ਵੀ ਤੁਸੀਂ ਛੇਤੀ ਨਹੀਂ ਵਰਤਦੇ, ਬੜਾ ਸੋਹਣਾ ਰੱਖ ਸਕਦੇ ਹੋ। ਬਹੁਤ ਖੁੱਲ੍ਹਾ ਰੂਮ ਦਿੱਤਾ ਹੋਇਆ ਵਾ। ਆਹ ਇਹਨਾਂ ਦੇ ਡੋਰ, ਗਰਾਜ ਡੋਰ ਆ, ਬਹੁਤ ਖੁੱਲ੍ਹਾ ਗਰਾਜ ਆ। ਤਿੰਨ ਕਾਰਾਂ ਛੋਟੀਆਂ, ਵੱਡੇ ਦੋ ਟਰੱਕ ਬੜੇ ਆਰਾਮ ਨਾਲ ਲੱਗ ਜਾਣਗੇ। ਹੋਰ ਸਟੋਰੇਜ ਜੇ ਤੁਸੀਂ ਸਮਾਨ ਰੱਖਣ ਵਾਸਤੇ ਘਰ ਦਾ ਵਾਧੂ ਕੋਈ ਵੀ ਸਮਾਨ ਰੱਖਣਾ, ਖੁੱਲ੍ਹਾ ਸਮਾਨ ਰੱਖਿਆ ਜਾ ਸਕਦਾ ਕਿ ਨਹੀਂ। ਜਿਵੇਂ ਕੋਈ ਕੋਈ ਮਕੈਨੀਕਲ ਸਮਾਨ ਆ, ਕੋਈ ਹੋਰ ਚੀਜ਼ਾਂ ਹੈ ਨਾ, ਕੋਈ ਘਾਹ ਕੱਟਣ ਵਾਲੀ ਮਸ਼ੀਨ ਆ ਜਾਂ ਕੁਛ ਵੀ ਜਿਹੇ ਜਾਂ ਕੁਛ ਵੀ ਰੱਖਣਾ ਗਰਾਜ 'ਚ ਬੜੇ ਆਰਾਮ ਨਾਲ ਰੱਖਿਆ ਜਾ ਸਕਦਾ। ਓਕੇ, ਆ ਇਹਨਾਂ ਦਾ ਹੈ ਨਾ ਵਾਟਰ ਪੰਪ ਵਗੈਰਾ, ਉਹਦਾ ਫਰਨਸ ਵਗੈਰਾ ਸਾਰਾ ਕੁਛ ਹੈ ਨਾ ਇੱਥੇ ਸੋਹਣਾ ਕਵਰ ਕੀਤਾ ਪਿਆ, ਵਧੀਆ ਸਿਸਟਮ ਪੂਰਾ ਵਧੀਆ ਲਾਇਆ ਵਾ ਹਨਾ। ਨਵੇਂ ਘਰਾਂ ਦਾ ਇਹੀ ਨਵਾਂ ਸਿਸਟਮ ਆ। ਨਾਲ ਇੱਕ ਹੋਰ ਹੋਰ ਸਟੋਰੇਜ ਆ, ਜਿਵੇਂ ਤੁਸੀਂ ਐਂਟਰੀ ਕਰਦੇ ਹੁਣ ਆਪਣੇ ਗਰਮ ਕੋਟ ਆ ਪਾਏ ਹੋਏ ਹਨਾ, ਇੱਥੇ ਲਾ ਕੇ ਲਾਉਣ ਵਾਸਤੇ, ਟੰਗਣ ਵਾਸਤੇ ਤੁਹਾਡਾ ਡੋਰ 'ਚ ਹੀ ਸਾਰਾ ਸਮਾਨ ਪਿਆ ਹੁੰਦਾ। ਕਮਾਲ। ਇਹਨੂੰ ਵੀ ਨਾਲ ਆਹ ਵੀ ਤੁਹਾਡਾ ਜਿਵੇਂ ਸਪੇਸ ਤੁਹਾਡੀ ਸਟੋਰੇਜ ਦੀ ਤਰ੍ਹਾਂ ਹੀ ਹੈ, ਜਿਵੇਂ ਤੁਸੀਂ ਇੱਥੇ ਇਹਨੂੰ ਵੀ ਵਰਤ ਸਕਦੇ ਹੋ ਕਿਸੇ ਵੀ ਤਰੀਕੇ, ਜਿਵੇਂ ਇੱਧਰ ਸਾਈਡ 'ਤੇ ਕਬੜਾਂ ਲਾ ਕੇ ਜਿਵੇਂ ਬੜੇ ਆਰਾਮ ਨਾਲ ਮਰਜ਼ੀ। ਨਾਲ ਇਹਦਾ ਫੁੱਲ ਵਾਸ਼ਰੂਮ ਹੈ, ਟੱਬ ਲੱਗਿਆ, ਸ਼ਾਵਰ ਲੱਗੀ ਆ, ਖੁੱਲ੍ਹਾ ਕਿਚਨ ਆ, ਵੱਡੀਆਂ ਟਾਈਲਾਂ, ਵਾਈਟ ਫਲੋਰ ਲਾਈ ਆ ਸਾਰੀ, ਸੋਹਣੀਆਂ ਲੱਗਦੀਆਂ ਹਨਾ ਯਾਰ। ਇਹ ਮੇਰੇ ਖਿਆਲ ਗ੍ਰੇਨਾਈਟ ਹੀ ਆ ਵੀ ਹਨਾ। ਸੀਸਾ ਬਹੁਤ ਵੱਡਾ ਲਾਇਆ ਵਾਸ਼ਰੂਮਾਂ 'ਚ ਨਾ ਘੱਟ ਆਮ ਤੌਰ 'ਤੇ ਮੈਂ ਦੇਖਿਆ ਜਿਵੇਂ ਛੋਟੇ ਜਿਹੇ ਗੋਲ ਸੀਸੇ ਲਾਏ ਹੁੰਦੇ ਆ, ਬਾਹਲੇ ਵੱਡੇ ਨਹੀਂ ਲਾਏ ਹੁੰਦੇ। ਇਹਦਾ ਜਿਵੇਂ ਸੀਸਾ ਪੂਰਾ ਡਬਲ ਆ, ਤਿਆਰ ਤੁਰ ਹੋਣਾ ਖੜ੍ਹ ਕੇ ਜਿਵੇਂ ਕਿਸੇ ਨੇ ਰੈਡੀ ਰੂਡੀ ਹੋਣਾ, ਪੂਰਾ ਵਧੀਆ ਥਾਂ ਆ। ਇਹ ਮੇਰੇ ਖਿਆਲ 'ਚ ਯਾਰ ਇਹਨਾਂ ਦੀ ਇੱਕ ਸਵੀਟ ਵਾਂਗੂ ਕੱਢਿਆ ਵਾ ਬਾਈ ਮੇਰੇ ਖਿਆਲ ਜਿਹੜੇ ਮੈਨੂੰ ਲੱਗਦਾ ਵੀ ਜਿਹੜਾ ਇਹਨਾਂ ਦਾ ਇਹ ਰੂਮ ਹੈ, ਇਹ ਸਿੰਗਲ ਬੈੱਡਰੂਮ ਸਵੀਟ ਵੀ ਤੁਸੀਂ ਬਣਾ ਸਕਦੇ ਹੋ, ਰੈਂਟ ਕਰਨੀ ਹੈ ਜੇ ਕਿਸੇ ਨੇ, ਮਤਲਬ ਇਹ ਪ੍ਰਾਪਰਟੀ ਜਿਹੜੇ ਹਿਸਾਬ ਨਾਲ ਇਹਨਾਂ ਦਾ ਆ। ਇੱਥੇ ਸਿੰਕ, ਹਾਂ ਡੋਰ ਇਹਦਾ ਬਾਹਰ ਖੁੱਲ੍ਹਦਾ ਜਾਂ ਇਹ ਤੁਸੀਂ ਇੱਕ ਬੈੱਡਰੂਮ ਦੀ ਜਿਵੇਂ, ਕਿਉਂਕਿ ਹੁਣ ਇਹ ਕਲੋਨਾ ਦਾ ਸ਼ਹਿਰ ਕਰਕੇ ਇੱਥੇ ਤਾਂ ਇਹ, ਹਾਂ ਜਾਂ ਇਹਨਾਂ ਦੀ ਐਂਟਰੈਂਸ ਇਹਦੀ ਆਹ ਐਂਟਰੈਂਸ ਵੀ ਬਾਈ ਇਹਦੀ ਅੱਡ ਦਿੱਤੀ ਹੋਈ ਆ। ਤੇ ਬਹੁਤ ਜਿਹੜੇ ਹਿਸਾਬ ਨਾਲ ਇਹਨਾਂ ਦਾ ਸਿੰਕ ਵਗੈਰਾ ਲਾਇਆ ਵਾ ਉੱਥੇ ਚੁੱਲ੍ਹਾ ਲਾ ਕੇ ਹਨਾ, ਤੇ ਪੂਰਾ ਖੁੱਲ੍ਹਾ ਰੂਮ ਹੈ। ਇਹਨੂੰ ਜਿਵੇਂ ਇਹਨੂੰ ਜੇ ਡਿਵਾਈਡ ਕਰਨਾ ਤਾਂ ਵੀ ਸਬ ਡਿਵਾਈਡ ਵੀ ਹੋ ਜਾਊਗਾ, ਜੇ ਨਹੀਂ ਕਰਨਾ ਤਾਂ ਮੇਰੇ ਖਿਆਲ 'ਚ ਤਾਂ ਵੀ ਲੋੜ ਨਹੀਂ। ਵੈਸੇ ਵੀ ਪੂਰਾ ਵਧੀਆ ਰੂਮ ਆ।
ਇਹ ਵਾਸ਼ਰੂਮ ਡੋਰ ਆ ਬਾਈ, ਇਹ ਇਹ ਉਹਦੇ ਨਾਲ ਅਟੈਚ ਕੀਤਾ ਵਾ। ਇਹ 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 ਅਟੈਚ ਕੀਤਾ ਵਾ ਇਹਦੇ ਨਾਲ, ਜਿਵੇਂ ਇਹ ਤੁਹਾਡੀ ਸਵੀਟ ਬਣ ਜਾਂਦੀ ਹੈ, ਤੁਹਾਡਾ ਰੈਂਟਲ ਪ੍ਰਾਪਰਟੀ ਆ। ਜਿਵੇਂ ਇੱਕ ਦੋ ਬੈੱਡਰੂਮ ਦੀ ਬੇਸਮੈਂਟ ਹੈਗੀ ਆ, ਇਹ ਡੋਰ, ਹਾਂ, ਜਿਵੇਂ ਤੁਸੀਂ ਜੇ ਇਹਨੂੰ ਅੱਡ ਕਰਨਾ, ਇਹ ਡੋਰ ਤੁਹਾਡਾ ਪੱਕਾ ਬੰਦ ਹੋ ਜੇ, ਇੱਕ ਬੈੱਡਰੂਮ ਦੀ ਸਵੀਟ ਤੁਹਾਡਾ ਰੈਂਟ ਨਿਕਲ ਜਾਂਦਾ ਨਾ। ਇਹਨਾਂ ਨੇ ਉਹ ਸਿਸਟਮ ਉਵੇਂ ਤਿਆਰੀ ਕੀਤੀ ਹੈ। ਜੇ ਕਿਸੇ ਦਾ ਪਰਿਵਾਰ ਵੱਡਾ, ਤੁਸੀਂ ਆਪਣੇ ਲਈ ਵਰਤਣਾ ਹੈ, ਬੱਚੇ ਲਈ ਵਰਤਣਾ, ਆਪਦੇ ਲਈ, ਇੱਕ ਤਰ੍ਹਾਂ ਦੀ ਪ੍ਰਾਈਵੇਸੀ ਆ ਪੂਰੀ। ਇਹ ਇਹ ਕਮਰੇ ਦੀ ਆਪਣੀ ਪ੍ਰਾਈਵੇਸੀ, ਆਪਦੀ ਸਵੀਟ ਦੀ ਤਰ੍ਹਾਂ ਨਾਲ ਇਹਦਾ ਅਟੈਚ ਵਾਸ਼ਰੂਮ ਹੈ। ਜੇ ਫੈਮਿਲੀ ਨੇ ਵਰਤਣਾ ਤਾਂ ਦੋਨੇ ਪਾਸਿਓਂ ਤੁਸੀਂ ਇਹਨੂੰ ਵਰਤ ਸਕਦੇ ਹੋ, ਉੱਧਰੋਂ ਵੀ ਵਰਤਿਆ ਜਾ ਸਕਦਾ, ਇੱਧਰੋਂ ਵੀ ਵਰਤਿਆ ਜਾ ਸਕਦਾ। ਸੋ ਇਹਦਾ ਮੇਨ ਫਲੋਰ ਆ ਜਿਹੜਾ ਘਰ ਦਾ, ਮੇਨ ਫਲੋਰ ਆ ਇਹ ਘਰ ਦਾ। ਹੁਣ ਆਪਾਂ ਚੱਲਦੇ ਹਾਂ ਉੱਪਰ, ਦੇਖਦੇ ਹਾਂ ਕੀ ਆ ਉੱਪਰ। ਚਾਰ ਬੈੱਡਰੂਮ, ਦੋ ਬੈੱਡਰੂਮ, ਕਿਚਨ, ਲਿਵਿੰਗ ਏਰੀਆ ਜਿਹੜਾ ਸਾਰਾ ਉੱਪਰ ਆ ਗਿਆ। ਇੱਥੋਂ ਆ ਕੇ ਦੇਖੋ ਬਈ, ਬਹੁਤ ਸੋਹਣਾ, ਬਹੁਤ ਵੱਡੀਆਂ ਵਿੰਡੋ ਲਾਈਆਂ ਹੋਈਆਂ, ਜਿਹੜਾ ਵਾਧੂ ਚਾਨਣ ਆਉਂਦਾ ਘਰੇ, ਵਾਧੂ ਲਾਈਟਾਂ ਆਉਂਦੀਆਂ ਘਰੇ। ਜਿਵੇਂ ਘਰੇ ਤੁਹਾਡਾ, ਜਿਵੇਂ ਤੁਸੀਂ ਕਹਿ ਲਓ ਵੀ ਘਰੇ ਲਾਈਟਾਂ ਦੀ ਲੋੜ ਨਹੀਂ। ਤੁਸੀਂ ਆ ਜਾਓ ਬਾਈ ਉੱਪਰ। ਬਹੁਤ ਸੋਹਣਾ ਲੱਗਦਾ, ਯੂਨੀਕ ਜਿਹਾ ਡਿਜ਼ਾਈਨ ਆ, ਲਾਈਟਿੰਗ ਸੋਹਣੀ ਆ। ਤੇ ਘਰ ਦੀਆਂ ਬਾਈ ਵਿੰਡੋ ਦੇਖੀ, ਆਹ ਥੱਲੇ ਵੱਡੀਆਂ ਵਿੰਡੋ ਆ, ਉੱਪਰ ਵੀ ਵੱਡ ਵੱਡੀਆਂ ਵਿੰਡੋ ਲੱਗੀਆਂ, ਨਿਰੇ ਚਾਨਣ ਆਉਂਦਾ ਘਰੇ, ਵਾਧੂ ਖੁੱਲ੍ਹਾ ਚਾਨਣ ਆ ਤੁਹਾਡੇ ਕੋਲ, ਤੁਹਾਨੂੰ ਲਾਈਟਾਂ ਦੀ ਲੋੜ ਨਹੀਂ। ਸਾਰੇ ਜੇ ਤੁਸੀਂ ਇੱਧਰ ਵੀ ਦੇਖੋ, ਤੁਹਾਡੇ ਪਿੱਛੇ ਵੀ ਆ ਜਿਹੜਾ ਬਾਹਰ ਡੈਕ ਨੂੰ ਖੁੱਲ੍ਹਦਾ ਡੋਰ, ਇਹ ਸਲਾਈਡਿੰਗ ਡੋਰ ਆ, ਪੂਰੀ ਵੱਡੀ ਡੋਰ ਆ, ਮੈਨੂੰ ਲੱਗਦਾ ਨੌ ਦਸ ਫੁੱਟ ਉੱਚੀ ਹੈਗੀ ਹੈ ਨਾ। ਆ ਵੀ ਇਹਨਾਂ ਦਾ ਕੋਰਨਰ ਕਵਰ ਕੀਤਾ, ਤੁਹਾਡਾ ਇੱਕ ਤਰ੍ਹਾਂ ਦਾ ਆਪਦਾ ਸਪੇਸ ਹੈ, ਸਾਹਮਣੇ ਸੋਹਣਾ ਵਿਊ ਪੈਂਦਾ। ਤਕਰੀਬਨ ਤਕਰੀਬਨ ਸਾਰੇ ਇੱਧਰ ਵੈਸਟ ਕਲੋਨਾ ਦਾ, ਕਲੋਨਾ ਸਾਈਡ ਆ ਵੈਸਟ ਕਲੋਨਾ ਦੀ ਜਿਹੜੀ, ਜੇ ਆਪਾਂ ਇੱਧਰ ਨੂੰ ਅੱਗੇ ਨੂੰ, ਇਹ ਸਾਰਾ ਕਲੋਨਾ ਸਾਈਡ ਆ, ਪਰਾਂ ਪਰਾਂ ਨੂੰ ਆ ਪਹਾੜਾਂ ਦੇ ਉਹ ਸਾਹਮਣੇ ਜਿਹੜਾ ਏਰੀਆ ਮਿਸ਼ਨ ਹਿੱਲ ਵਾਈਨਰੀ ਨਹੀਂ ਜਿਹੜੀ, ਉਹ ਸਾਹਮਣੇ ਸਾਰਾ ਜਿਹੜਾ ਏਰੀਆ ਇੱਧਰਲੇ ਪਾਸੇ ਉਹ ਪਹਾੜ ਦੇ ਨਾਲ ਉਹਨਾਂ ਦੀ ਵੱਡੀ ਵਾਈਨਰੀ ਆ ਉੱਥੇ, ਜਿਹੜੀ ਮੇਨ ਵਾਈਨਰੀ ਮਿਸ਼ਨ ਹਿੱਲ ਦੀ ਜਿਹੜੀ ਆਪਣੇ ਉੱਥੇ ਆਪਰੇਟ ਕਰਦੇ ਆ ਉਹਲੀ ਵਰਤੋਂ ਵੀ। ਸੋ ਬਹੁਤ ਸੋਹਣਾ ਆ। ਆਹ ਇਹਨਾਂ ਦਾ ਜਿਹੜਾ ਮੇਨ ਮੇਨ ਲਿਵਿੰਗ ਏਰੀਆ ਜਿਹੜਾ ਘਰ ਦਾ, ਫਾਇਰ ਪਲੇਸ, ਹਾਂ ਆਹ ਲੈ ਕੇ ਫਾਇਰ ਪਲੇਸ ਲੱਗੀ ਵੀ ਆ। ਤੁਹਾਡਾ ਇਹਨਾਂ ਦੇ ਟੀਵੀ ਨੂੰ ਦਿੱਤਾ ਹੋਇਆ ਉੱਤੇ ਪਲੱਗ ਪਲੂਗ ਕੱਢਿਆ, ਇੱਥੇ ਤੁਸੀਂ ਆਪਦਾ ਟੀਵੀ ਲਾ ਸਕਦੇ ਹੋ। ਸਾਰੇ ਡੈਕੋਰੇਸ਼ਨ ਪੀਸਿਸ ਹੈ ਇੱਥੇ। ਨਾਲ ਤੁਹਾਡਾ ਖੁੱਲ੍ਹਾ ਲਿਵਿੰਗ ਰੂਮ ਏਰੀਆ ਬਹੁਤ ਸੋਹਣਾ।
ਬਣਾਇਆ ਵਾ। ਤੇ ਨਾਲ ਇਹਨਾਂ ਦੀ ਆ ਵਾਈਨ ਸੈਲਰ ਆ, ਮੇਰੇ ਖਿਆਲ 'ਚ ਇਹ ਬਾਈ ਟੈਂਪਰੇਚਰ ਕੰਟਰੋਲ ਹੋਊਗਾ। ਆਹ ਜਿਹੜਾ ਇਹਨਾਂ ਦਾ ਵਾਈਨ ਫਰਿੱਜ ਹੈਗੀ ਹੈਗੀ ਵਾਈਨ ਵੂਨ ਰੱਖਣ ਨੂੰ, ਕਿਉਂਕਿ ਇਹਨੂੰ ਵਾਈਨ ਦਾ ਹੁੰਦਾ ਨਾ, ਇਹਦਾ ਟੈਂਪਰੇਚਰ ਕੰਟਰੋਲ ਕਰਕੇ ਰੱਖਦਾ ਮੋਸਟਲੀ, ਜਿਹੜੀ ਵਾਈਨ ਖਰਾਬ ਨਹੀਂ ਹੁੰਦੀ। ਜੇ ਤੁਸੀਂ ਆਪਾਂ ਵਾਈਨ ਉਵੇਂ ਹੀ ਰੱਖ ਦਿੰਦੇ ਆ ਵੀ ਬਿਨਾਂ ਟੈਂਪਰੇਚਰ ਤੋਂ, ਜੇ ਕਿਤੇ ਟੈਂਪਰੇਚਰ ਵੱਧ ਆ ਜਾਂ ਘੱਟ ਆ, ਤਾਂ ਵਾਈਨ ਕਹਿੰਦੇ ਖਰਾਬ ਹੋ ਜਾਂਦੀ, ਉਹਨੂੰ ਕੰਟਰੋਲ 'ਤੇ ਇੱਕੋ ਟੈਂਪਰੇਚਰ 'ਤੇ ਰੱਖਣਾ ਪੈਂਦਾ। ਨਾਲ ਇਹਨਾਂ ਦੀਆਂ ਕਬੜਾਂ ਵੀ ਦਿੱਤੀਆਂ ਬਾਈ, ਤੁਸੀਂ ਆਪਦਾ ਸਮਾਨ ਰੱਖਣਾ ਕੋਈ, ਉੱਪਰ ਵੀ ਵਾਈਨ ਰੈਕ ਦਿੱਤਾ ਵਾ। ਇੱਕ ਤਰ੍ਹਾਂ ਦੀ ਛੋਟੀ ਬਾਰ ਆ ਤੁਹਾਡੀ ਇਹ, ਜਿਹੜੇ ਖਾਣ ਪੀਣ ਦੇ ਸ਼ੌਕੀਨ ਆ ਜਾਂ ਵੈਸੇ ਵੀ ਘਰੇ ਸਾਹਮਣੇ ਐਂਟਰੀ 'ਚ, ਸਾਰਿਆਂ ਨਾਲੋਂ ਵੱਡੀ ਗੱਲ ਆ ਐਂਟਰੀ 'ਚ ਆ, ਨਾਲ ਤੁਹਾਡਾ ਲਿਵਿੰਗ ਰੂਮ ਆ, ਨਾਲ ਤੁਹਾਡੀ ਕਿਚਨ ਆ ਜਾਂਦੀ ਹੈ ਹਨਾ, ਤੇ ਨਾਲ ਤੁਹਾਡਾ ਵਾਈਨ ਸੈਲਰ, ਤੁਹਾਡਾ ਬਾਰ ਆ ਗਈ, ਤੁਹਾਡਾ ਸਮਾਨ ਪਿਆ ਖਾਣ ਪੀਣ ਦਾ ਜੋ ਵੀ ਆ। ਖੁੱਲ੍ਹੀ ਪੈਂਟਰੀ, ਵਧੀਆ ਡੀਸੈਂਟ ਸਾਈਜ਼ ਆ ਬਾਈ, ਬਹੁਤ ਖੁੱਲ੍ਹੀ ਹੈਗੀ, ਵਧੀਆ ਸਮਾਨ ਰੱਖਿਆ ਜਾ ਸਕਦਾ ਵੀ ਜਿਵੇਂ ਇੱਕ ਡੀਸੈਂਟ ਫੈਮਿਲੀ ਦਾ, ਚਾਰ ਪੰਜ ਜਣਿਆਂ ਦਾ ਫੈਮਿਲੀ ਹੈ ਤੇ ਪੂਰਾ ਵਧੀਆ ਖੁੱਲ੍ਹਾ ਸਮਾਨ ਆ ਸਕਦਾ। ਥਿਨ ਕਿਊ ਐਲ ਜੀ ਦੀ ਫਰਿੱਜ ਆ ਬਈ। ਜਦੋਂ ਇੰਡੀਆ ਨਵੀਆਂ ਨਵੀਆਂ ਫਰਿੱਜਾਂ ਆਈਆਂ ਨਾ ਬਈ, ਉਹ ਇੱਦਾਂ ਦੇ ਉਹਨਾਂ ਦੇ ਕਵਰਾਂ 'ਤੇ ਚੜ੍ਹੇ ਹੁੰਦੇ ਸੀ ਕਵਰ ਆਹ ਚੀਜ਼ਾਂ 'ਤੇ ਸਮਾਨ, ਤੇ ਉਹ ਇੰਨਾ ਉਦੋਂ ਇੰਨਾ ਚਾਅ ਹੁੰਦਾ ਸੀ ਨਵੀਆਂ ਨਵੀਆਂ ਫਰਿੱਜਾਂ ਦੇਖੇ ਇੰਨਾ ਚਾਅ ਹੁੰਦਾ ਵੀ ਕਿੰਨਾ ਕਿੰਨਾ ਚਿਰ ਉਹ ਪਲਾਸਟਿਕ ਹੀ ਨਹੀਂ ਲਹਿਣ ਦਿੱਤਾ ਅਸੀਂ, ਉੱਪਰ ਪਲਾਸਟਿਕ ਲੱਗਿਆ ਰਿਹਾ, ਉਵੇਂ ਉੱਪਰ ਲਾਈ ਰੱਖਿਆ ਵੀ ਨਵੀਂ ਫਰਿੱਜ ਆਈ ਆ, ਇਹ ਲਾਹੁਣਾ ਨਹੀਂ। ਉੱਪਰ ਵੀ ਉਹਦੇ ਪਲਾਸਟਿਕ ਲੱਗਿਆ ਹੁੰਦਾ ਸੀ। ਉਹ ਫਿਰ ਜਦੋਂ ਉੱਤੋਂ ਮਾੜਾ ਮੋਟਾ ਪਾਟ ਗਿਆ, ਫਿਰ ਵਿੱਚੋਂ ਰੇਤ ਰੁੱਤ ਪੈਣ ਲੱਗ ਗਿਆ ਹਨਾ, ਫਿਰ ਉਹ ਬਾਅਦ ਚੋਂ ਰਿਮੂਵ ਕੀਤਾ। ਵੀ ਇੰਨਾ ਉਹ ਚੀਜ਼ਾਂ ਦਾ ਉਦੋਂ ਹੁੰਦਾ ਸੀ ਨਾ, ਨਵੀਆਂ ਜਿਹੜੀਆਂ ਚੀਜ਼ਾਂ। ਹਾਂ ਨਾ ਯਾ ਗੈਸ ਸਟੋਵ ਆ, ਗੈਸ ਵਾਲੇ ਆ ਹਨਾ ਇਹ ਗੈਸ ਸਟੋਵ ਆ ਨਾਲ। ਇਹ ਯਾਰ ਮੈਨੂੰ ਦੂਜਿਆਂ ਨਾਲੋਂ ਵਧੀਆ ਲੱਗਦੇ ਆ, ਜਿਹੜੇ ਦੂਜੇ ਨੀ ਉਹ ਹੈਗੇ ਇੱਕ ਦੂਜੇ ਹੀਟਰ ਨਾਲੋਂ, ਹੀਟ ਨਾਲੋਂ। ਤੇ ਪੱਖਾ ਉੱਪਰ, ਸਟੋਰੇਜ ਬਹੁਤ ਆ ਘਰ 'ਚ ਬਾਈ। ਕਿਚਨ ਦੇ ਵਿੱਚ ਵੀ ਨਾ, ਕਈ ਕਿਚਨ 'ਚ ਮੈਂ ਦੇਖਿਆ ਵੀ ਉਹਨਾਂ ਥਾਂ ਥੋੜ੍ਹਾ ਹੁੰਦਾ ਰੱਖਣ ਨੂੰ ਸਮਾਨ। ਸੋ ਦੇਖਣ ਵਾਲਾ ਬ੍ਰੈਂਡ ਨਿਊ ਘਰ ਆ ਬਹੁਤ। ਮਿਡਲ ਜਿਹੜਾ ਕਾਊਂਟਰ ਟੌਪ ਆ, ਇਹ ਇੱਧਰ ਲੱਗਿਆ ਵਾ ਇਹਨਾਂ ਦਾ ਮਾਈਕ੍ਰੋਵੇਵ, ਇੱਧਰਲੀ ਸਾਈਡ ਆ, ਇੱਧਰਲੀ ਸਾਈਡ ਕਵਰਾਂ ਬਾਈ ਕਾਫੀ ਆ, ਸਪੇਸ ਬਹੁਤ ਆ ਤੁਹਾਡੇ ਕੋਲੇ ਸਮਾਨ ਰੱਖਣ ਨੂੰ, ਖੁੱਲ੍ਹਾ ਥਾਂ ਹੈਗਾ, ਡਿਸ਼ ਵਾਸ਼ਰ ਹੈਗਾ, ਖੁੱਲ੍ਹਾ ਸਿੰਕ ਆ। ਤੇ ਜਿਹੜੀ ਇਹਦੀ ਕਿਚਨ ਤੋਂ ਬੈਕ ਤੁਹਾਨੂੰ ਤੁਹਾਡੀ ਸਾਰੀ ਬੈਕ ਯਾਰਡ ਦਿੰਦੀ ਹੈਗੀ, ਤੁਸੀਂ ਕਿਚਨ ਦੇ ਵਿੱਚ ਖੜ੍ਹ ਕੇ ਬੜੇ ਆਰਾਮ ਨਾਲ ਬੰਦਾ ਕੰਮ ਕਰਦਾ। ਸਾਰੀ ਸਾਰਿਆਂ ਨਾਲੋਂ ਵੱਡੀ ਗੱਲ ਆ ਜਿਹੜੀ ਘਰ ਦੀ ਵਧੀਆ, ਇਹਦੇ ਮੂਹਰੇ ਵੀ ਇਹਦੀ ਫਰੰਟ ਯਾਰਡ ਵੀ ਬਹੁਤ ਖੁੱਲ੍ਹੀ ਹੈਗੀ, ਡਰਾਈਵੇ ਖੁੱਲ੍ਹਾ ਹੈਗਾ, ਤੁਹਾਡਾ ਯਾਰਡ ਖੁੱਲ੍ਹਾ, ਬੈਕ ਯਾਰਡ ਬਹੁਤ ਖੁੱਲ੍ਹੀ ਹੈ। ਜੇ ਤੁਹਾਡਾ ਕੋਈ ਪਲਾਨ ਹੈਗਾ ਪੂਲ ਵਗੈਰਾ ਬਣਾਉਣ ਦਾ ਹੈ ਨਾ, ਜਿਵੇਂ ਵੀ ਕਿਸੇ ਨੂੰ ਹੁੰਦਾ ਵੀ ਅਸੀਂ ਪੂਲ ਵਗੈਰਾ ਬਣਾਉਣਾ, ਬੜੇ ਆਰਾਮ ਨਾਲ ਤੁਸੀਂ ਬਾਈ ਥੋੜ੍ਹਾ ਦੇਖ ਕੇ ਸਨੋ ਪਈ ਆ। ਆ ਇਹਦਾ ਜਿਹੜਾ ਕਿਚਨ ਦੇ ਨਾਲ ਡੈਕ ਆ, ਇੱਥੇ ਜਿਵੇਂ ਤੁਸੀਂ ਆਪਣਾ ਸੋਫੇ ਲਾਓ, ਚੇਅਰਾਂ ਲਾਓ, ਕਦੇ ਲੰਚ ਕਰਨਾ ਬਹਿ ਕੇ, ਜਾਂ ਸਮਰ ਟਾਈਮ ਆ ਹੈ ਨਾ, ਡਿਨਰ ਦਾ ਟਾਈਮ ਆ, ਤੁਸੀਂ ਆਪਣਾ ਬਾਰਬੀਕਿਊ ਰੱਖ ਕੇ ਬੈਠੇ ਆ ਇੱਥੇ।
ਖੁੱਲ੍ਹੀ ਤੁਹਾਡੀ ਯਾਰਡ ਆ ਹਨਾ, ਜਿਵੇਂ ਬੱਚਿਆਂ ਦੇ ਖੇਡਣ ਵਾਸਤੇ। ਇੱਧਰ ਦੀ ਵੀ ਐਂਟਰੀ ਆ ਥੋੜ੍ਹੀ, ਬੰਦੇ ਨੇ ਜੇ ਜਾਣਾ ਗਾ ਬਾਹਰ ਜਾਣਾ, ਥੱਲੇ ਉਤਰਨ ਵਾਸਤੇ ਪੌੜੀਆਂ ਲੱਗੀਆਂ ਹੋਈਆਂ। ਤੇ ਵਧੀਆ ਗੱਲ ਆ ਵੀ ਉੱਪਰੋਂ ਕਵਰ ਕੀਤਾ ਬਾਈ, ਸੋਹਣੀ ਲਾਈਟਿੰਗ ਲਾਈ ਆ, ਡਿਜ਼ਾਈਨ ਜਿਹਾ ਬਣਾ ਕੇ ਕਵਰ ਕੀਤਾ ਵਾ, ਜਿਵੇਂ ਮੀਂਹ ਕਣੀ ਆ ਜਾਂ ਵੈਸੇ ਸਨੋ ਆ, ਤੁਹਾਡੀ ਬਚਤ ਰਹਿੰਦੀ ਆ, ਨਾਲੇ ਆਹ ਡੋਰਾਂ ਨਹੀਂ ਖਰਾਬ ਹੁੰਦੀਆਂ, ਮੇਨ ਗੱਲ ਆ। ਆ ਲੋਕ ਲੱਗਿਆ ਹੋਇਆ ਸੀ ਬਈ ਉਹਨੂੰ। ਤੇ ਇੱਧਰ ਇਹਨਾਂ ਦੇ ਆ ਲਿਵਿੰਗ ਏਰੀਆ, ਕਿਚਨ ਆ ਗਈ, ਨਾਲ ਰੂਮ ਆ ਗਏ। ਆ ਇਹਨਾਂ ਦਾ ਪਹਿਲਾ ਵਾਸ਼ਰੂਮ ਆ, ਠੀਕ ਆ ਸਾਈਜ਼, ਟੱਬ ਲੱਗਿਆ ਵਾ, ਇੱਕ ਸ਼ਾਵਰ ਟਾਈਪ ਆ ਨਾ, ਬਾਹਰ ਵਿੰਡੋ ਲੱਗੀ ਆ, ਕਵਰ ਹੋ ਜਾਂਦਾ ਤੁਹਾਡਾ। ਟੋਇਲਟ ਸੀਟ ਆ, ਨਾਲ ਸਿੰਕ ਆ, ਡੀਸੈਂਟ ਸਾਈਜ਼ ਆ, ਸੋਹਣਾ ਗਾ, ਸੋਹਣੀ ਫਲੋਰ ਆ ਗਈ। ਕੋਸ਼ਿਸ਼ ਕੀਤੀ ਹੈ ਬਈ ਵਧੀਆ ਕੰਮ ਕਰਨ ਦਾ, ਡੀਟੇਲ ਤੇ ਕੰਮ ਕੀਤਾ ਵਾ ਸਾਰਾ। ਆ ਨਾਲ ਇੱਕ ਤੁਹਾਡਾ ਰੂਮ ਆ, ਸਿੰਗਲ ਛੋਟਾ ਰੂਮ ਆ ਹਨਾ, ਕੁਈਨ ਸਾਈਜ਼ ਬੈੱਡ ਆ ਸਕਦਾ ਤੁਹਾਡਾ, ਬੱਚਿਆਂ ਲਈ ਖਾਸ ਕਰਕੇ ਜੇ ਬੱਚੇ ਆ ਛੋਟੇ ਘਰ 'ਚ, ਜਾਂ ਸਿੰਗਲ ਕਿਸੇ ਵਾਸਤੇ ਹੈਗਾ, ਇੱਕ ਜਣੇ ਵਾਸਤੇ ਪੂਰਾ ਵਧੀਆ ਰੂਮ ਆ। ਨਾਲ ਕਲੋਜਟ ਆ ਗਈ, ਜਿਹੜੀ ਕਲੋਜਟ ਦੀ ਬਿਊਟੀ ਇਸੇ ਗੱਲ 'ਚ ਹੈ ਵੀ ਇਹਦੀਆਂ ਡੋਰਾਂ ਵੱਡੀਆਂ ਲੱਗੀਆਂ, ਨਾਲ ਉੱਚੀ ਆ ਗਈ, ਖੁੱਲ੍ਹਾ ਤੁਹਾਡਾ ਸਮਾਨ ਕਾਫੀ ਆ ਸਕਦਾ, ਹੈਂਗਿੰਗ ਵਾਸਤੇ ਹੈਗਾ, ਥੱਲੇ ਤੱਕ ਸਪੇਸ ਆ ਵੀ ਇੱਕ ਜਣੇ ਵਾਸਤੇ ਪੂਰਾ ਵਧੀਆ ਡੀਸੈਂਟ ਸਾਈਜ਼ ਦਾ ਰੂਮ ਆ। ਜਾਂ ਬੱਚੇ ਆ ਜਾਂ ਯੰਗ ਯੰਗ ਬੱਚੇ ਆ, ਯੰਗ ਮੁੰਡੇ ਕੁੜੀਆਂ, ਖੁੱਲ੍ਹਾ ਰੂਮ ਆ ਉਹਨਾਂ ਵਾਸਤੇ। ਇੱਥੇ ਲਾਂਡਰੀ ਏਰੀਆ ਜੀ, ਸੋਹਣੀਆਂ ਜ਼ਿਆਦਾ ਐਲ ਜੀ ਦੇ ਅਪਲਾਇੰਸਿਸ ਆ, ਥੱਲੇ ਵੀ ਮੈਂ ਦੇਖਿਆ, ਉੱਪਰ ਵੀ ਜਿਵੇਂ ਸਾਰੇ ਆਹ ਐਲ ਜੀ ਦੇ ਆ। ਕਾਫੀ ਸਪੇਸ ਆ ਤੁਹਾਡਾ ਸਮਾਨ ਰੱਖਣ ਨੂੰ, ਲਾਂਡਰੀ ਦਾ ਸਮਾਨ, ਸਾਬਣਾਂ ਸੁਬਣਾ ਰੱਖਣ ਨੂੰ, ਤੌਲੀਏ ਤੂਲੀਏ। ਆਪਣੇ ਜਿਵੇਂ ਪੰਜਾਬੀਆਂ ਦੇ ਘਰਾਂ 'ਚ ਥੋੜ੍ਹਾ ਜ਼ਿਆਦਾ ਵੀ ਸਮਾਨ ਹੋ ਜਾਂਦਾ, ਜ਼ਿਆਦਾ ਸਮਾਨ ਹੋ ਜਾਂਦਾ। ਹਾਂ, ਦਰੀਆਂ ਖੇਸ। ਆਹ ਰੂਮ ਕਾਈਂਡਾ ਪਹਿਲੇ ਰੂਮ ਜਿੱਡਾ ਹੀ ਆ, ਥੋੜ੍ਹਾ ਜਿਹਾ ਹੀ ਵੱਡਾ, ਪਰ ਇਹਦੇ 'ਚ ਨਾਲ ਇਹ ਆ ਵੀ ਇਹਦੇ ਨਾਲ ਇਹਦੀ ਵਿੰਡੋ ਵਿੰਡੋ ਯਾਰ ਆਹ ਬਹੁਤ ਵਧੀਆ ਗੱਲ ਮੈਨੂੰ ਲੱਗੀ, ਵਿੰਡੋ ਵੱਡੀਆਂ ਉੱਚੀਆਂ ਹਨਾ ਪੂਰੀਆਂ, ਛੋਟੀਆਂ ਜਿਹੀਆਂ ਵੀ ਕਾਹਲ ਨਹੀਂ ਕਰੀ ਵੀ ਵਿੰਡੋ ਖੁੱਲ੍ਹੀਆਂ ਰੱਖੀਆਂ ਨੇ, ਚਾਨਣ ਤੁਹਾਡੇ ਘਰੋਂ ਬਾਹਰੋਂ ਬਹੁਤ ਆਉਂਦਾ। ਤੇ ਸਾਰਿਆਂ ਨਾਲੋਂ ਵਧੀਆ ਗੱਲ ਆ ਯਾਰ ਬਈ ਚੌਰਸ ਲਾਟ ਆ ਘਰ ਦੀ, ਤੇ ਮਗਰੋਂ ਪੂਰੀ ਖੁੱਲ੍ਹੀ।
ਹਾਂ, ਚੌਰਸ।
ਹੁਣ ਇੱਥੇ ਮਗਰ ਤੁਸੀਂ ਪੂਲ ਬਣਾਉਣਾ ਬੱਚਿਆਂ ਦੇ ਖੇਡਣ ਲਈ ਆ ਜਾਂ ਜੋ ਵੀ ਕਰਨਾ, ਬੜੇ ਆਰਾਮ ਨਾਲ ਕੁਛ ਵੀ ਕਰ ਸਕਦਾ ਬੰਦਾ, ਵੀ ਇੰਨਾ ਖੁੱਲ੍ਹਾ ਥਾਂ ਆ ਮਗਰ। ਕੋਈ ਮਗਰ ਥੋੜ੍ਹਾ ਬਹੁਤਾ ਸਟੋਰੇਜ ਬਣਾਉਣਾ ਗਾ, ਜਿਵੇਂ ਉਹਨਾਂ ਦਾ ਮਗਰ ਉਹ ਦੂਜੇ ਘਰ ਵਾਲਿਆਂ ਦਾ ਸਟੋਰੇਜ ਬਣਾਇਆ ਵਾ। ਤੇ ਕੁੱਲ ਮਿਲਾ ਕੇ ਜਿਵੇਂ ਵੀ ਠੀਕ ਆ, ਵੀ ਬਾਹਲਾ ਜ਼ਿਆਦਾ ਪ੍ਰਾਈਵੇਟ ਨਹੀਂ, ਪਰ ਫਿਰ ਵੀ ਜਿਵੇਂ ਉਹ ਘਰਾਂ ਦੇ ਮੂਹਰੇ ਟਰੀ ਟਰੂ ਆ ਗਏ, ਵੀ ਤੁਹਾਡੀ ਇੱਕ ਤਰ੍ਹਾਂ ਦੀ ਥੱਲੇ ਪ੍ਰਾਈਵੇਸੀ ਵੀ ਹੈਗੀ ਆ ਉਨੀ ਕੁ, ਜੇ ਤੁਸੀਂ ਬੈਠੇ ਹੈਗੇ ਖੜ੍ਹੇ ਹੈਗੇ, ਕੋਈ ਗੱਲ ਨਹੀਂ।
ਇਹਦੇ ਨਾਲ ਅਟੈਚ ਵਾਸ਼ਰੂਮ ਆ, ਸ਼ਾਵਰ ਲੱਗੀ ਹੋਈ ਆ ਬਾਈ, ਟੋਇਲਟ ਸੀਟ ਹੈ ਤੇ ਸੋਹਣਾ ਸਿੰਕ ਆ। ਆ ਵੀ ਮੇਰੇ ਖਿਆਲ 'ਚ ਆ ਗ੍ਰੇਨਾਈਟ ਹੀ ਆ ਸ਼ਾਇਦ। ਮੈਨੂੰ ਇਹ ਚੀਜ਼ਾਂ ਦਾ ਬਾਹਲਾ ਨੌਲੇਜ ਤਾਂ ਹੈ ਨਹੀਂ ਇਹ ਚੀਜ਼ਾਂ ਦੀ, ਅਸੈਸਰੀ ਵਗੈਰਾ ਦੀ ਟੂਨੇ ਤੇ, ਪਰ ਫਿਰ ਵੀ ਜਿਵੇਂ ਦੇਖਣ ਨੂੰ ਸੋਹਣਾ ਸੋਲਿਡ ਲੱਗਦਾ। ਜਾਂ ਆਹ ਟੈਪ ਵੀ ਵਧੀਆ ਸੋਹਣਾ ਵਾਸ਼ਰੂਮ ਆ ਤੇ ਸੋਹਣੀ ਨਾਲ ਕਲੋਜਟ ਆ। ਤੁਹਾਡੇ ਕੋਲੇ ਆਪਦਾ ਆਪਦਾ ਸਪੇਸ ਹੈਗਾ ਗਾ ਸਮਾਨ ਨੂੰ, ਸਟੋਰੇਜ ਨੂੰ, ਕੱਪੜਿਆਂ ਨੂੰ, ਹਰ ਇੱਕ ਚੀਜ਼ ਨੂੰ ਤੁਸੀਂ ਬੜੇ ਆਰਾਮ ਨਾਲ ਰੱਖ ਸਕਦੇ ਹੋ। ਜੇ ਬੱਚਿਆਂ ਨੇ ਕਿਸੇ ਨੇ ਕੋਈ ਬੱਚੇ ਨੇ ਵਰਤਣਾ ਕੋਈ ਉਹਦਾ ਕੰਪਿਊਟਰ ਡੈਸਕ ਲਾਉਣਾ, ਪਲੱਗ ਪਲੁੱਗ ਕਾਫੀ ਦਿੱਤੇ ਹੋਏ ਆ ਤੇ ਨਾਲ ਆ ਕੋਰਨਰ ਵੀ ਤੁਹਾਡੇ ਕੋਲੇ ਤੁਹਾਡਾ ਸਪੇਸ ਹੈਗਾ। ਜੇ ਕੋਈ ਤੁਸੀਂ ਕੰਪਿਊਟਰ ਡੈਸਕ ਜਾਂ ਕਿਸੇ ਨੇ ਕੋਈ ਕੰਮ ਕਰਨਾ ਆਪਦਾ, ਕੁਝ ਵੀ ਚੀਜ਼ ਰੱਖਣੀ ਹੈਗੀ, ਤੁਸੀਂ ਬੜੇ ਆਰਾਮ ਨਾਲ ਇੱਥੇ ਰੱਖ ਸਕਦੇ ਹੋ। ਹੁਣ ਆਪਾਂ ਇਹਦੇ 'ਚ ਚੱਲਦੇ ਹਾਂ, ਜਿਹੜਾ ਇਹਦਾ ਮਾਸਟਰ ਬੈੱਡਰੂਮ ਆ, ਮੇਨ ਬੈੱਡਰੂਮ। ਵਾਓ, ਯਾ ਇਹ ਵੀ ਬਹੁਤ ਸੋਹਣਾ ਡੀਸੈਂਟ ਸਾਈਜ਼ ਆ, ਵਧੀਆ ਸਾਈਜ਼ ਦਾ ਮਾਸਟਰ ਬੈੱਡਰੂਮ ਆ, ਖੁੱਲ੍ਹਾ ਹੈਗਾ। ਫਿਰ ਉਹੀ ਵੱਡੀ ਗੱਲ ਆ ਗਈ ਬਾਈ, ਵਿੰਡੋ ਬਹੁਤ ਖੁੱਲ੍ਹੀਆਂ ਘਰ 'ਚ ਸਾਰੇ 'ਚ। ਇਹ ਗੱਲ ਦੇਖਣ ਵਾਲੀ ਆ, ਤੁਸੀਂ ਥੱਲੇ ਵੀ ਦੇਖੋਗੇ, ਉੱਪਰ ਵੀ ਦੇਖਿਆ ਹਨਾ, ਵਿੰਡੋ ਬਹੁਤ ਖੁੱਲ੍ਹੀਆਂ ਘਰ ਦੀਆਂ, ਬਹੁਤ ਵਾਧੂ ਚਾਨਣ ਆਉਂਦਾ ਗਾ। ਜਿਵੇਂ ਚਾਰੇ ਪਾਸਿਓਂ ਫਰੰਟ ਤੋਂ ਵੀ ਸਾਈਡ ਤੋਂ ਦੇਖਦੇ ਹਾਂ, ਆਹ ਸਾਰੇ ਘਰ ਦਾ ਤੁਹਾਡੇ ਫਰੰਟ ਯਾਰਡ ਦਾ ਵਿਊ ਆ, ਡਰਾਈਵੇ ਦਾ ਵਿਊ ਆ, ਸਾਰਾ ਤੁਹਾਨੂੰ ਦਿਖਦਾ ਰਹਿੰਦਾ ਕੌਣ ਆਉਂਦਾ ਜਾਂਦਾ ਰਾਸਤੇ 'ਚੋਂ। ਆ ਇਹਨਾਂ ਨੇ ਥੋੜ੍ਹਾ ਜਿਹਾ ਡਿਫਰੈਂਟ ਸਟਾਈਲ ਦਿੱਤਾ ਮਾਸਟਰ ਬੈੱਡਰੂਮ ਨੂੰ। ਜੇ ਹੁਣ ਤੁਹਾਡੇ ਬੈੱਡ ਦੀ ਬੈਕ ਇੱਧਰ ਨੂੰ ਹੋਊਗੀ, ਨਵਾਂ ਇੱਕ ਡੀਸੈਂਟ ਸੋਹਣਾ ਸਾਈਜ਼ ਬਣਾਇਆ ਵਾ, ਯੂਨੀਕ ਜਿਹਾ, ਜਿਵੇਂ ਆਪਾਂ ਇਹੋ ਜਿਹੇ ਘਰਾਂ 'ਚ ਆਮ ਘੱਟ ਦੇਖਦੇ ਹਾਂ ਵੀ ਜਿਵੇਂ ਥੋੜ੍ਹਾ ਜਿਹਾ ਅੱਡ ਕੀਤਾ ਵਾ ਰੂਮ ਦੇ ਨਾਲੋਂ, ਜਿਵੇਂ ਇਹਦੀ ਲੁੱਕ ਆ, ਦਿੱਖ ਜਿਹੜੀ ਅੱਡ ਬਣਾਈ ਵੀ ਆ ਬਾਕੀ ਸਾਰਿਆਂ ਨਾਲੋਂ। ਵਿੰਡੋ 'ਚ ਵੀ ਥੋੜ੍ਹਾ ਜਿਹਾ ਇਹਨਾਂ ਨੇ ਆਈਡੀਆ ਜਿਹਾ ਬਣਾਇਆ ਵਾ, ਵਿੰਡੋ ਵੀ ਟੇਢੀਆਂ ਚੌਰਸ ਨਹੀਂ ਹੈਗੀਆਂ, ਇਹਦੇ 'ਚ ਕੱਟ ਜਿਹਾ ਬਣਾਇਆ ਵਾ ਉੱਪਰ, ਸਟਾਈਲ ਬਣਾਤਾ ਨਵਾਂ ਤਰ੍ਹਾਂ ਦਾ। ਜਿਵੇਂ ਬਾਹਰੋਂ ਘਰ ਦਾ ਸਟਾਈਲ ਆ ਜਿਹੜਾ, ਉਹੀ ਇਹਨਾਂ ਨੇ ਰੂਮ 'ਚ ਅਪਲਾਈ ਕੀਤਾ, ਉਸੇ ਤਰ੍ਹਾਂ ਦੀ ਵਿੰਡੋ ਲਾਈ ਹੈ ਕੱਟ ਡਾਊਨ ਜਿਹਾ ਬਣਾ ਕੇ। ਵਾਕ ਇਨ ਕਲੋਜਟ ਆ ਬਾਈ ਇਹਦੇ 'ਚ। ਯਾ ਬਹੁਤ ਠੀਕ ਆ, ਸੋਹਣਾ ਸਪੇਸ ਆ, ਵਧੀਆ ਆਰਾਮ ਨਾਲ ਦੋ ਜਣਿਆਂ ਦਾ। ਵੈਸੇ ਲੇਡੀ ਦਾ ਹੁੰਦਾ ਤੇ ਸਮਾਨ ਜ਼ਿਆਦਾ ਆ, ਵੈਸੇ ਤਾਂ ਇਕੱਲੇ ਹੀ ਇੱਕ ਜਾਣੀ ਜਿਵੇਂ ਲੇਡੀ ਹੋਵੇ ਤਾਂ ਇੱਕ ਨੂੰ ਹੀ ਆਊ, ਪਰ ਜੇ ਕਹਿ ਸਕਦੇ ਬੰਦਿਆਂ ਨੂੰ ਵੀ ਚੱਲ ਥੋੜ੍ਹਾ ਬਹੁਤ ਖੂੰਜਾ ਖਾਂਜਾ ਜਾਂ ਕਿਤੇ ਮਿਲ ਜਾਣਾ ਬੰਦਿਆਂ ਦਾ ਸਮਾਨ, ਜਿਵੇਂ ਦੋ ਹਸਬੈਂਡ ਵਾਈਫ ਦਾ ਸਮਾਨ ਵਧੀਆ ਆ ਸਕਦਾ।
ਆਹ ਇਹਦਾ ਜੀ ਮਾਸਟਰ ਬੈੱਡਰੂਮ ਆ, ਵਾਕ ਇਨ ਵਾਸ਼ਰੂਮ ਹੈਗਾ, ਸੋਹਣਾ ਖੁੱਲ੍ਹਾ ਆ, ਜਕੂਜੀ ਆ, ਤੁਸੀਂ ਟੱਬ 'ਚ ਬਹਿ ਕੇ ਨਹਾਉਣਾ ਆ, ਤੁਸੀਂ ਸ਼ਾਵਰ 'ਚ ਖੜ੍ਹ ਕੇ ਨਹਾਉਣਾ। ਸ਼ਾਵਰ ਵੀ ਬਾਈ ਖੁੱਲ੍ਹੀ ਹੈਗੀ, ਸਾਈਜ਼ ਸੋਹਣਾ ਆ। ਜਿਹੜੇ ਕਈ ਵਾਰੀ ਕੀ ਹੁੰਦਾ ਨਾ, ਜਦੋਂ ਆਪਾਂ ਨਹਾਉਣੇ ਆ ਵੀ ਥੋੜ੍ਹਾ ਜਿਹਾ ਥਾਂ ਕਈ ਵਾਰੀ ਟਾਈਟ ਹੁੰਦਾ, ਜਾਂ ਇੱਧਰ ਨੂੰ ਜਾਂ ਇੱਧਰ ਨੂੰ, ਪਰ ਇਹ ਤਾਂ ਜਿਵੇਂ ਬਹੁਤ ਸੋਹਣਾ ਸਾਈਜ਼ ਆ, ਬੜੀਆ ਬੜੀਆ ਆਰਾਮ ਨਾਲ ਬੰਦਾ ਖੁੱਲ੍ਹਾ ਖੜ੍ਹ ਕੇ ਨਹਾ ਸਕਦਾ। ਜਿਵੇਂ ਆਪਾਂ ਉਹ ਪਹਿਲਾਂ ਵਾਲੇ ਘਰ 'ਚ ਬਾਈ ਦੇਖਿਆ ਸੀ, ਉਹਦੇ ਨਾਲੋਂ ਛੋਟਾ, ਪਰ ਆਲਮੋਸਟ ਜਿਵੇਂ ਉਹਦੇ ਵਾਂਗੂ ਹੀ ਲੱਗਦਾ ਨਾ। ਉਹ ਥੋੜ੍ਹਾ ਜਿਹਾ ਜ਼ਿਆਦਾ ਖੁੱਲ੍ਹਾ ਸੀ, ਉਹ ਜ਼ਿਆਦਾ ਘਰ ਸੀ। ਇਹਦੇ ਵੀ ਡਬਲ ਸਿੰਕ ਦਿੱਤਾ ਵਾ। ਸੋ ਕਬੜਾਂ ਕੁਬੜਾਂ ਵੀ ਹੈਗੀਆਂ, ਤੁਹਾਡਾ ਸਟੋਰੇਜ ਕਾਫੀ ਹੈ ਤੁਹਾਡੇ ਕੋਲੇ, ਸਮਾਨ ਸਮੂਨ ਬੜੇ ਆਰਾਮ ਨਾਲ ਜਾਂ ਕਾਫੀ ਸਮਾਨ ਰੱਖਿਆ ਜਾ ਸਕਦਾ, ਜਿੰਨਾ ਮਰਜ਼ੀ ਤੁਸੀਂ ਬੜੇ ਆਰਾਮ ਨਾਲ ਸਮਾਨ ਰੱਖ ਸਕਦੇ ਹੋ। ਸੋ ਕਹਿਣ ਦਾ ਮਤਲਬ ਬਈ ਕੁੱਲ ਮਿਲਾ ਕੇ ਸੋਹਣਾ ਘਰ ਹੈਗਾ। ਤੇ ਜੇ ਇਹਦੀ ਘਰ ਦੀ ਗੱਲ ਕਰੀਏ, ਇਹ ਬੱਤੀ ਤੇਤੀ ਸੌ ਸਕੁਏਅਰ ਫੀਟ ਦਾ ਘਰ ਆ। ਜਿਹੜੇ ਘਰ ਦਾ ਇੰਟੀਰੀਅਰ ਸਪੇਸ ਆ ਬੱਤੀ ਤੇਤੀ ਸੌ ਕਿਲੋਮੀਟਰ ਤੇ ਇਹ ਆ, ਸੌਰੀ, ਬੱਤੀ ਤੇਤੀ ਸੌ ਸਕੁਏਅਰ ਫੀਟ ਆ। ਤੇ ਜਿਹੜਾ ਘਰ ਦਾ ਸਾਰਾ ਸਾਰੀ ਲਾਟ ਆ, ਉਹ ਮੇਰੇ ਖਿਆਲ 'ਚ ਹੋਊਗੀ ਸੱਤ ਅੱਠ ਹਜ਼ਾਰ ਸਕੁਏਅਰ ਫੀਟ। ਉਹਦੇ ਵਿੱਚ ਇਨਫੋਰਮੇਸ਼ਨ ਤੇ ਦਿੱਤਾ ਸੀਗਾ, ਮੇਰੇ ਐਕਚੁਅਲ ਨੰਬਰ ਦਿਮਾਗ 'ਚ ਨਹੀਂ, ਪਰ ਸੱਤ ਅੱਠ ਹਜ਼ਾਰ ਸਕੁਏਅਰ ਫੀਟ ਹੈਗਾ। ਪੰਜ ਬੈੱਡਰੂਮ ਦਾ, ਪੰਜ ਵਾਸ਼ਰੂਮ ਦਾ, ਦੋ ਬੈੱਡਰੂਮ ਦੀ ਸਵੀਟ ਹੈ ਜਿਹੜੀ ਬੇਸਮੈਂਟ, ਉਹ ਆਪਾਂ ਜਿਹੜੀ ਹੁਣ ਜਾ ਕੇ ਦੇਖਦੇ ਹੈਗੇ। ਤੇ ਇਹ ਤੇਰਾਂ ਲੱਖ ਨੜਿਨਵੇਂ ਹਜ਼ਾਰ ਦਾ ਲੱਗਿਆ ਵਾ, ਜਿਵੇਂ ਆਲਮੋਸਟ ਚੌਦਾਂ ਲੱਖ ਡਾਲਰ ਦਾ, ਵਨ ਪੁਆਇੰਟ ਫੋਰ ਮਿਲੀਅਨ ਦਾ। ਵੈਸਟ ਕਲੋਨੇ ਦੇ ਵਿੱਚ ਘਰ ਆ ਇਹ, ਜਿਹੜਾ ਇਹ ਟੈਲਸ ਰਿਜ ਏਰੀਆ ਗਾ। ਤੇ ਆਹ ਸਤਾਈ ਅਠਾਨਵੇਂ ਕੈਨੀਅਨ ਕ੍ਰੈਸਟ ਜਿਹੜੀ ਇਹ ਰੋਡ ਦਾ ਨਾਂ ਤੇ ਸਤਾਈ ਅਠਾਨਵੇਂ ਘਰ ਦਾ ਨੰਬਰ ਆ। ਟਵੰਟੀ ਟਵੰਟੀ ਫੋਰ ਦਾ ਨਵਾਂ ਹੀ ਘਰ ਬਣਿਆ ਵਾ, ਬਹੁਤ ਸੋਹਣਾ ਘਰ ਆ, ਨਵਾਂ ਡਿਜ਼ਾਈਨ ਆ, ਮਾਡਰਨ ਡਿਜ਼ਾਈਨ ਆ, ਸੋਹਣੇ ਖੁੱਲ੍ਹੇ ਬੈੱਡਰੂਮ ਆ, ਵਾਸ਼ਰੂਮ ਆ, ਮਗਰ ਫਰੰਟ ਯਾਰਡ ਬਹੁਤ ਖੁੱਲ੍ਹੀ ਹੈ ਤੇ ਬੈਕ ਯਾਰਡ ਬਹੁਤ ਖੁੱਲ੍ਹੀ ਹੈ। ਬਾਕੀ ਜਿਹੜੀ ਇਨਫੋਰਮੇਸ਼ਨ ਜੇ ਤੁਹਾਨੂੰ ਕੋਈ ਹੋਰ ਚਾਹੀਦੀ ਹੈਗੀ, ਉਹ ਵੀ ਸਾਡੀ ਡਿਸਕ੍ਰਿਪਸ਼ਨ ਦੇ ਵਿੱਚ ਹੋਊਗੀ। ਤੇ ਜੀਵਨ ਬਰਾੜ ਤੇ ਬਾਕਸ਼ੂ ਗੁਪਤਾ ਜਿਨ੍ਹਾਂ ਦਾ ਇਹ ਘਰ ਲਿਸਟ ਕੀਤਾ ਹੋਇਆ, ਤੇ ਧੰਨਵਾਦ ਆ ਦੋਨੇ ਵੀਰਾਂ ਦਾ ਬਹੁਤ ਬਹੁਤ ਜਿਨ੍ਹਾਂ ਨੇ ਸਾਨੂੰ ਅਲਾਓ ਕੀਤਾ ਘਰ ਦਾ ਹੋਮ ਟੂਰ ਕਰਨ ਵਾਸਤੇ, ਵੀਡੀਓ ਬਣਾਉਣ ਵਾਸਤੇ। ਤੇ ਹੁਣ ਆਪਾਂ ਚੱਲਦੇ ਹਾਂ ਥੱਲੇ, ਬੇਸਮੈਂਟ ਦੇਖਦੇ ਹਾਂ ਵੀ ਬੇਸਮੈਂਟ ਦੀ ਸਵੀਟ ਕਿੱਦਾਂ ਦੀ ਆ। ਇਹ ਜਿਹੜਾ ਇਹਦਾ ਬੇਸਮੈਂਟ ਦਾ ਡੋਰ ਆ, ਜਿਹੜੀ ਬੇਸਮੈਂਟ ਦੀ ਐਂਟਰੈਂਸ ਹੈਗੀ, ਉਹ ਘਰ ਦੇ ਵਿੱਚ ਦੀ ਹੈ ਨਹੀਂ ਗੀ। ਜਿਹੜਾ ਇੱਕ ਸਿੰਗਲ ਬੈੱਡਰੂਮ ਦਾ ਸਵੀਟ ਆਪਾਂ ਦੇਖਿਆ ਸੀ, ਉਹ ਉਹਦੀ ਐਂਟਰੈਂਸ ਹੈਗੀ ਹੈ ਘਰ ਦੇ ਵਿੱਚ ਵੀ ਹੈ ਤੇ ਉਹ ਬਾਹਰ ਦੀ ਵੀ ਐਂਟਰ ਕਰ ਸਕਦੇ ਹੋ। ਜਿਹੜੀ ਬੇਸਮੈਂਟ ਦੀ ਐਂਟਰੈਂਸ ਹੈ, ਉਹ ਬਾਹਰ ਦੀ ਹੋਈ ਆ, ਉਹਦੇ ਘਰ ਦੇ ਵਿੱਚ ਦੀ ਉਹਦਾ ਐਕਸੈਸ ਹੈ ਨਹੀਂ ਗਾ। ਐਂਟਰੈਂਸ ਵੜਦੇ ਹੀ ਫਿਰ ਦੇਖੋ ਬਾਈ ਇੱਕ ਹੋਰ ਵਿੰਡੋ ਹੈਗੀ, ਵਧੀਆ ਖੁੱਲ੍ਹੀ ਵੱਡੀ ਵਿੰਡੋ ਹੈਗੀ ਹੈ ਨਾ, ਕਿਉਂਕਿ ਬੇਸਮੈਂਟ 'ਚ ਕੀ ਹੁੰਦਾ, ਕਈ ਵਾਰੀ ਜਦੋਂ ਵਿੰਡੋ ਛੋਟੀ ਹੁੰਦੀ ਹੈ ਚਾਨਣ ਘੱਟ ਆਉਂਦਾ, ਜਿਵੇਂ ਹਨੇਰਾ ਜਿਹਾ ਲੱਗਦਾ। ਪਰ ਇਹਦਾ ਮੈਨੂੰ ਲੱਗਦਾ ਵੀ ਸ਼ਾਇਦ ਇਹਦਾ ਸੀਨ ਆ ਜਿਹੜਾ ਥੋੜ੍ਹਾ ਜਿਵੇਂ ਇਹਨਾਂ ਦੀ ਵਿੰਡੋ ਰੱਖੀ ਹੋਈ ਹੈ, ਕੋਸ਼ਿਸ਼ ਕੀਤੀ ਹੈ ਵੀ ਜਿੰਨਾ ਵੱਧ ਤੋਂ ਵੱਧ ਜਿਹੜੀ ਨੈਚੁਰਲ ਲਾਈਟ ਜਿੰਨੀ ਵੱਧ ਤੋਂ ਵੱਧ ਅੰਦਰ ਆਵੇ। ਤੇ ਨਾਲ ਹੀ ਇਹਦੇ ਵੜਦਿਆਂ ਸਾਰੀ ਕਿਚਨ ਆ।
ਠੀਕ ਹੈ, ਛੋਟੀ ਹੈ ਪਰ ਬੇਸਮੈਂਟ ਦੇ ਅਕੋਰਡਿੰਗ ਠੀਕ ਆ, ਹਨਾ ਵੀ ਜਿਵੇਂ ਜਿੱਦਾਂ ਦਾ ਅੱਜ ਕੱਲ੍ਹ ਘਰ ਬਣਦੇ ਆ ਸਿਟੀ ਦੇ ਅਕੋਰਡਿੰਗ, ਕਿਉਂਕਿ ਉੱਪਰ ਇਹਨਾਂ ਦਾ ਕੋਸ਼ਿਸ਼ ਕੀਤੀ ਹੈ ਜ਼ਿਆਦਾ ਸਪੇਸ ਜਿਹੜਾ ਉੱਪਰ ਰੱਖਿਆ ਵਾ, ਥੱਲੇ ਜਿਹੜੀ ਸਪੇਸ ਇਹਨਾਂ ਦੀ ਉਹ ਉਹ ਠੀਕ ਥੋੜ੍ਹੀ ਜਿਹੀ ਲਿਮਟਿਡ ਹੋਈ ਆ। ਸੋ ਇਸ ਕਰਕੇ ਠੀਕ ਇੱਕ ਲਿਮਟਿਡ ਸਾਈਜ਼ ਦਾ ਰੂਮ ਆ, ਸਿੰਗਲ ਬੈੱਡਰੂਮ ਆ ਬੱਚਿਆਂ ਲਈ ਆ ਜਾਂ ਤੁਸੀਂ ਕੋਈ ਸਿੰਗਲ ਬੰਦਾ ਉਹਦੇ ਲਈ ਆ। ਨਾਲ ਇਹਦੇ 'ਚ ਕਲੋਜਟ ਵੀ ਦਿੱਤੀ ਹੋਈ ਆ। ਸੋ ਅਕੋਰਡਿੰਗ ਟੂ ਬੇਸਮੈਂਟ ਬਹੁਤ ਠੀਕ ਸਾਈਜ਼ ਆ, ਸੋਹਣਾ। ਇਹਨੂੰ ਤੁਸੀਂ ਰੂਮ ਵੀ ਵਰਤ ਸਕਦੇ ਹੋ, ਇਹਨੂੰ ਤੁਸੀਂ ਜੇ ਮਤਲਬ ਤੁਹਾਡੇ ਕੋਲੇ ਹੈਗਾ ਤੁਸੀਂ ਇਹਨੂੰ ਆਏ ਜੇ ਡਾਈਨਿੰਗ ਏਰੀਆ ਵਰਤ ਸਕਦੇ ਹੋ। ਆਹ ਇਹਦਾ ਜਿਹੜਾ ਲਿਵਿੰਗ ਲਿਵਿੰਗ ਏਰੀਆ ਬਹੁਤਾ ਜ਼ਿਆਦਾ ਵੱਡਾ ਸਪੇਸ ਨਹੀਂ, ਪਰ ਫਿਰ ਵੀ ਇੱਕ ਠੀਕ ਹੈ, ਡੀਸੈਂਟ ਸਾਈਜ਼ ਆ। ਤੁਹਾਡੇ ਸੋਫੇ ਲੱਗ ਸਕਦੇ ਆ, ਤੁਹਾਡਾ ਟੀ ਵੀ ਜੇ ਤੁਸੀਂ ਪਲੇਸ ਕਰਨਾ ਤਾਂ ਉੱਥੇ ਤੁਹਾਡਾ ਕੰਧ 'ਤੇ ਟੀ ਵੀ ਲੱਗ ਸਕਦਾ। ਆ ਨਾਲ ਇਹਨਾਂ ਦੀ ਲਾਂਡਰੀ ਅੱਡ ਕੀਤੀ ਹੋਈ ਹੈਗੀ, ਉੱਪਰ ਵਾਲੀ ਲਾਂਡਰੀ ਅੱਡ ਆ, ਥੱਲੇ ਵਾਲੀ ਲਾਂਡਰੀ ਇਹਨਾਂ ਦੀ ਇਹਨਾਂ ਦੀ ਅੱਡ ਦਿੱਤੀ। ਇਹ ਵਧੀਆ ਗੱਲ ਆ ਬਾਈ, ਬੇਸਮੈਂਟ ਜੇ ਬਣਾਈ ਆ ਬੇਸਮੈਂਟ ਸਵੀਟ ਤੇ ਉਹ ਪਾਸੇ ਹੀ ਠੀਕ ਆ, ਕਿਉਂਕਿ ਉੱਪਰ ਦਾ ਨਾਲੇ ਕਈ ਵਾਰੀ ਫਿਰ ਉਹ ਕਈ ਕਿਵੇਂ ਜਿਵੇਂ ਮੈਂ ਦੇਖਿਆ ਕਿਸੇ ਦੀ ਸਾਂਝੀ ਹੁੰਦੀ ਹੈ ਤੇ ਉਹ ਪ੍ਰੋਬਲਮ ਹੀ ਹੁੰਦੀ ਜ਼ਿਆਦਾਤਰ। ਚਲੋ ਇਹਦੇ 'ਚ ਉਹਨਾਂ ਦੀ ਆਪਦੀ ਲਾਂਡਰੀ ਆਪਦਾ ਸਾਰਾ ਕੁਝ ਤੁਸੀਂ ਕਰ ਸਕਦੇ ਹੋ। ਵਾਸ਼ਰੂਮ ਹੈਗਾ, ਸੋਹਣਾ ਨਵਾਂ ਵਾਸ਼ਰੂਮ ਹੈਗਾ, ਟੱਬ ਲੱਗਿਆ ਵਾ। ਆਹ ਜਿਹੜੀ ਵਧੀਆ ਗੱਲ ਆ ਟੱਬ ਦੇ ਨਾਲ ਆ ਜਿਵੇਂ ਕਵਰੇਜ ਆ ਜਿਹੜੀ ਡੋਰਾਂ ਡਾਰਾਂ ਲਾਈਆਂ ਹਨਾ, ਸ਼ੀਸ਼ੇ ਦੇ ਗਲਾਸ ਡੋਰਾਂ, ਵਧੀਆ ਗੱਲ ਆ ਇਹ। ਇੱਕ ਥੋੜ੍ਹੀਆਂ ਜਿਹੀਆਂ ਵੈਸੇ ਵੀ ਉੱਚੀਆਂ ਰੱਖਾਂ, ਜਦੋਂ ਕਈ ਵਾਰੀ ਆਪਾਂ ਨਹਾਉਂਦੇ ਹਾਂ ਨਾ, ਜੇ ਥੋੜ੍ਹਾ ਨੀਵਾਂ ਹੋਵੇ ਤਾਂ ਪਾਣੀ ਨਹੀਂ ਬਾਹਰ ਡਿੱਗਦਾ, ਪਾਣੀ ਇਹਦਾ ਜ਼ਿਆਦਾਤਰ ਵਿੱਚ ਰਹਿੰਦਾ। ਵਧੀਆ ਥੋੜ੍ਹਾ ਜਿਹਾ ਉੱਚਾ ਰੱਖਿਆ ਹੋਇਆ ਵਾ, ਸੋਹਣਾ ਵਾਸ਼ਰੂਮ ਆ। ਇਹਦਾ ਮੇਨ ਬੈੱਡਰੂਮ ਆ, ਠੀਕ ਸਾਈਜ਼ ਹੈਗਾ, ਕੁੱਲ ਮਿਲਾ ਕੇ ਮਾੜਾ ਨਹੀਂ ਹੈਗਾ ਗਾ, ਕਿਉਂਕਿ ਬਿਲਕੁਲ ਨਵੀਂ ਬੇਸਮੈਂਟ ਆ, ਨਵਾਂ ਘਰ ਹੈਗਾ। ਜੇ ਤੁਸੀਂ ਇਹਨੂੰ ਰੈਂਟ ਕਰਨਾ ਜਾਂ ਤੁਹਾਡੇ ਫਿਰ ਵੀ ਠੀਕ ਹੈ, ਜੇ ਤੁਸੀਂ ਤੁਹਾਡੇ ਬੱਚਿਆਂ ਨੇ, ਜੇ ਹੁਣ ਫੈਮਿਲੀ ਜਾਂ ਬੱਚੇ ਹੈਗੇ ਹੈਗੇ ਥੱਲੇ, ਬੱਚਿਆਂ ਨੇ ਮੂਵ ਹੋਣਾ ਗਾ, ਤੇ ਬੜੀ ਸੋਹਣੀ ਸਪੇਸ ਆ, ਖੁੱਲ੍ਹੀ ਵਿੰਡੋ ਰੱਖੀ ਹੋਈ ਹੈ। ਤੇ ਇਹ ਹੈ ਜੀ ਇਹਦੇ ਘਰ ਦੀ ਬੇਸਮੈਂਟ ਆ, ਦੋ ਬੈੱਡਰੂਮ ਆ, ਥੋੜ੍ਹਾ ਥਾਂ ਹੈ, ਕਿਉਂਕਿ ਇਹਨਾਂ ਨੇ ਬੇਸਮੈਂਟ ਤਾਂ ਬਾਈ ਛੋਟੀ ਹੈ ਕਿਉਂਕਿ ਇੱਕ ਰੂਮ ਜਿਹੜਾ ਉੱਧਰ ਕੱਢਿਆ ਹੋਇਆ। ਜਿਵੇਂ ਇਹਦੇ 'ਚ ਜੇ ਤੁਸੀਂ ਕੁੱਲ ਮਿਲਾ ਕੇ ਦੇਖੋ, ਚਾਰ ਬੈੱਡਰੂਮ ਉੱਪਰ ਆ, ਇੱਕ ਬੈੱਡਰੂਮ, ਦੋ ਬੈੱਡਰੂਮ ਥੱਲੇ ਆ। ਜਿਵੇਂ ਤਾਂ ਹਾਲੇ ਇੱਕ ਮਾਸਟਰ ਬੈੱਡਰੂਮ ਦੇ ਨਾਲ ਦੋ ਬੈੱਡਰੂਮ ਆ ਗਏ, ਤਿੰਨ ਵਾਸ਼ਰੂਮ ਆ ਉੱਪਰ, ਲਿਵਿੰਗ ਰੂਮ ਆ ਤੇ ਕਿਚਨ ਹੋ ਗਈ। ਜਿਹੜੀ ਥੱਲੇ ਵਾਲੀ ਇਹਦੀ ਮੇਨ ਫਲੋਰ ਆ, ਉੱਥੇ ਇੱਕ ਤੁਹਾਡਾ ਲਿਵਿੰਗ ਰੂਮ ਹੈਗਾ, ਵਾਸ਼ਰੂਮ ਹੈਗਾ, ਲਾਂਡਰੀ ਹੈਗੀ ਆ, ਗਰਾਜ ਡੋਰ ਹੈਗਾ, ਸਟੋਰੇਜ ਹੈਗੀ ਆ। ਨਾਲ ਉੱਥੇ ਇੱਕ ਉਹ ਰੂਮ ਹੈ, ਜਾਂ ਉਹਨੂੰ ਤੁਸੀਂ ਆਪਣੇ ਲਈ ਵਰਤ ਸਕਦੇ ਹੋ, ਫੈਮਿਲੀ ਲਈ ਵਰਤ ਸਕਦੇ ਹੋ, ਜਾਂ ਜੇ ਉਹਨੂੰ ਤੁਸੀਂ ਰੈਂਟ ਕਰਨਾ ਤੇ ਉਹ ਵਧੀਆ ਇੱਕ ਬੈੱਡਰੂਮ ਦੀ ਸਵੀਟ ਬਣਦੀ ਉਹਦੇ ਨਾਲ ਅਟੈਚ ਵਾਸ਼ਰੂਮ ਹੈ, ਵਾਸ਼ਰੂਮ ਦੀ ਡੋਰ ਬਾਹਰਲੀ ਬੰਦ ਹੋ ਜਾਂਦੀ, ਨਾਲ ਅਟੈਚ ਹੋ ਜਾਂਦਾ। ਉਹ ਕਿਚਨ ਦਿੱਤੀ ਹੋਈ ਹੈ ਛੋਟੀ ਜਿਹੀ, ਸਿੰਕ ਹੈਗਾ ਗਾ, ਤੁਸੀਂ ਚੁੱਲ੍ਹਾ ਲਾ ਕੇ ਵਧੀਆ ਸੋਹਣੀ ਸਪੇਸ ਆ। ਇਹਦੇ ਕਰਕੇ ਜਿਹੜੀ ਬੇਸਮੈਂਟ ਦੀ ਸਪੇਸ ਥੋੜ੍ਹੀ ਜਿਹੀ ਘੱਟ ਜਾਂਦੀ ਹੈ। ਸੋ ਕਹਿਣ ਦਾ ਮਤਲਬ ਤੁਹਾਡੇ ਕੋਲੇ ਦੋ ਪ੍ਰਾਪਰਟੀਆਂ, ਜਿਵੇਂ ਤੁਸੀਂ ਦੋ ਚੀਜ਼ਾਂ ਰੈਂਟ ਕਰ ਸਕਦੇ ਹੋ, ਬੇਸਮੈਂਟ ਵੀ ਕਰ ਸਕਦੇ ਹੋ, ਉਹ ਉੱਪਰਲਾ ਰੂਮ ਵੀ ਰੈਂਟ ਕਰ ਸਕਦੇ ਹੋ। ਉਹ ਡਿਪੈਂਡ ਕਰਦਾ ਤੁਹਾਡੇ ਫੈਮਿਲੀ ਦੇ ਸਾਈਜ਼ 'ਤੇ, ਰਾਈਟ? ਜੇ ਤੁਹਾਡੇ ਤੁਸੀਂ ਹਸਬੈਂਡ ਵਾਈਫ ਆ, ਦੋ ਬੱਚੇ ਆ, ਤਾਂ ਤੁਹਾਡੇ ਕੋਲੇ ਗੁੱਡ ਇਨਫ ਸਪੇਸ ਹੈਗਾ, ਤੁਸੀਂ ਇਹ ਦੋ ਚੀਜ਼ਾਂ ਰੈਂਟ ਕਰ ਸਕਦੇ ਹੋ। ਫੈਮਿਲੀ ਵੱਡੀ ਆ ਫਿਰ ਤੋਂ ਉਹ ਤੁਹਾਡੀ ਫੈਮਿਲੀ ਦੇ ਸਾਈਜ਼ ਦੇ ਹਿਸਾਬ ਨਾਲ ਹੋਊਗਾ। ਸੋ ਹੁਣ ਆਪਾਂ ਚੱਲਦੇ ਹਾਂ ਬਾਹਰ, ਇਹਦੀ ਬੈਕ ਯਾਰਡ ਦੇਖਦੇ ਹਾਂ। ਬਹੁਤ ਖੁੱਲ੍ਹੀ ਬੈਕ ਯਾਰਡ ਹੈਗੀ, ਬੈਠਣ ਨੂੰ, ਖਾਣ ਨੂੰ, ਭਾਵੇਂ ਈਵਨ ਤੁਹਾਡੇ ਕੋਈ ਸੌ ਪੰਜਾਹ ਬੰਦੇ ਦੀ ਪਾਰਟੀ ਕਰਨੀ, ਪੰਜਾਹ ਬੰਦੇ ਤੁਹਾਡੇ ਕਿਸੇ ਗੱਲ ਨੂੰ ਪਾਰਟੀ ਹੈ, ਇਕੱਠੇ ਹੈ, ਕੋਈ ਵਿਆਹ ਸ਼ਾਦੀ ਪ੍ਰੋਗਰਾਮ ਆ, ਜਿੰਨਾ ਮਰਜ਼ੀ ਤੁਸੀਂ ਬਾਹਰਲਾ ਥਾਂ ਖੁੱਲ੍ਹਾ ਵਰਤ ਸਕਦੇ ਹੋ। ਮੂਹਰੇ ਕਾਰਾਂ ਪਾਰਕਿੰਗ ਦੀ ਕੋਈ ਪ੍ਰੋਬਲਮ ਨਹੀਂ, ਬੜੀਆਂ ਕਾਰਾਂ ਘੱਟੋ ਘੱਟ ਇਸ ਘਰੇ ਜਿਵੇਂ ਗਰਾਜਾਂ 'ਚ ਗਰਾਜਾਂ 'ਚ ਅਤੇ ਬਾਹਰ ਹੀ ਅੱਠ ਦਸ ਕਾਰਾਂ ਬੜੇ ਆਰਾਮ ਨਾਲ ਪਾਰਕ ਹੋ ਜਾਂਦੀਆਂ। ਸੋ ਕੁੱਲ ਮਿਲਾ ਕੇ ਬਹੁਤ ਸੋਹਣੀ ਸਪੇਸ ਆ। ਜਿਵੇਂ ਅੱਜ ਕੱਲ੍ਹ ਦੇ ਟਾਈਮ 'ਚ ਕਲੋਨੇ ਵਰਗੇ ਸ਼ਹਿਰ ਦੇ ਵਿੱਚ ਲਾਈਕ ਇੰਨੀ ਫਰੰਟ ਖੁੱਲ੍ਹੀ ਫਰੰਟ ਯਾਰਡ, ਖੁੱਲ੍ਹੀ ਬੈਕ ਯਾਰਡ ਮਿਲਣੀ, ਇੰਨਾ ਖੁੱਲ੍ਹਾ ਘਰ ਮਿਲਣਾ ਆਸਾਨ ਨਹੀਂ ਹੈਗਾ। ਅਤੇ ਰੇਟ ਵੀ ਜੇ ਦੇਖਿਆ ਜਾਵੇ ਤਾਂ ਵਨ ਪੁਆਇੰਟ ਫੋਰ ਮਿਲੀਅਨ ਆ ਕਲੋਨਾ ਸ਼ਹਿਰ ਦੇ ਹਿਸਾਬ ਦੇ ਨਾਲ। ਅਤੇ ਛੋਟੇ ਸ਼ਹਿਰਾਂ ਦੇ ਮੁਕਾਬਲੇ ਜਿਵੇਂ ਅਸੀਂ ਰਹਿੰਦੇ ਹਾਂ, ਸਾਨੂੰ ਲੱਗਦਾ ਮਹਿੰਗਾ, ਪਰ ਕਲੋਨਾ ਸ਼ਹਿਰ ਦੇ ਮੁਕਾਬਲੇ ਕੋਈ ਪ੍ਰਾਈਸ ਵੀ ਬਹੁਤੀ ਜ਼ਿਆਦਾ ਹਾਈ ਨਹੀਂ ਹੈਗੀ। ਅਤੇ ਜਿਹੜੇ ਹਿਸਾਬ ਨਾਲ ਘਰ ਦੇ ਵਿੱਚ ਦੋ ਦੋ ਰੈਂਟਲ ਪ੍ਰਾਪਰਟੀਆਂ ਅਤੇ ਖੁੱਲ੍ਹੀ ਬੈਕ ਯਾਰਡ, ਫਰੰਟ ਯਾਰਡ ਆ, ਅਤੇ ਉਹਦੇ ਹਿਸਾਬ ਨਾਲ ਬਹੁਤ ਡੀਸੈਂਟ ਜਿਹੜੀ ਇਹਦੀ ਪ੍ਰਾਈਸ ਹੈਗੀ। ਚਲੋ ਆਪਾਂ ਚੱਲਦੇ ਹਾਂ, ਜੋ ਬਾਹਰ ਨੂੰ ਗੇੜਾ ਕੱਢਦੇ ਹਾਂ। ਇੱਧਰ ਦੀ ਬੈਕ ਯਾਰਡ ਨੂੰ ਜਾਣ ਵਾਸਤੇ ਪਰਲੇ ਪਾਸੇ ਦੀ ਵੀ ਆ ਸਕਦੇ ਹੋ ਤੁਸੀਂ, ਇੱਧਰ ਦੀ ਵੀ ਆਪਾਂ ਜਾ ਸਕਦੇ ਹੈਗੇ। ਜਿਵੇਂ ਨਾ ਪੁਰਾਣੇ ਬਾਈ ਜਿਹੜੇ ਘਰ ਬਣਦੇ ਸੀ ਪਹਿਲਾਂ, ਪੈਂਟਿਕਟਨ 'ਚ ਵੀ ਜਿੱਥੋਂ ਆਪਾਂ ਕੰਮ ਕਰਦੇ, ਤੁਸੀਂ ਦੇਖਦੇ ਹੋਗੇ ਜਿਹੜੇ ਪੁਰਾਣੇ ਘਰ ਸੀ, ਘਰ ਭਾਵੇਂ ਛੋਟੇ ਸੀ, ਉਹਨਾਂ ਦੀਆਂ ਲਾਟਾਂ ਬਹੁਤ ਵੱਡੀਆਂ ਹੁੰਦੀਆਂ ਸੀ, ਖੁੱਲ੍ਹੀਆਂ ਲਾਟਾਂ ਹੁੰਦੀਆਂ ਸੀ। ਜਿਵੇਂ ਉਹ ਹੁਣ ਜਿੱਥੇ ਹੁਣ ਕਈ ਥਾਵਾਂ 'ਤੇ ਆਪਾਂ ਦੇਖਦੇ ਆਂਗੇ ਢਾਹ ਢਾਹ ਕੇ ਉਹ ਫੋਰ ਪਲੈਕਸ, ਏਟ ਪਲੈਕਸ ਘਰ ਬਣਾਈ ਜਾਂਦੇ ਆ, ਛੋਟੇ ਟਾਊਨ ਹਾਊਸ। ਤੇ ਇਹ ਵੀ ਉਵੇਂ ਤਰ੍ਹਾਂ ਦੀ ਹੈ। ਜੇ ਤੁਸੀਂ ਇੱਧਰੋਂ ਦੇਖੋ ਸਾਹਮਣੇ ਬਾਈ, ਪੂਰੀ ਖੁੱਲ੍ਹੀ ਯਾਰਡ ਹੈਗੀ, ਜਿੰਨੇ ਘਰ ਦਾ ਏਰੀਆ ਉਦੋਂ ਜ਼ਿਆਦਾ, ਉਨਾ ਹੀ ਜ਼ਿਆਦਾ ਏਰੀਆ ਇਹਦੇ ਮਗਰ ਪਿਆ ਘਰ ਦੇ, ਕਿਉਂਕਿ ਤਿੰਨ ਹਜ਼ਾਰ ਸਕੁਅਰ ਫੀਟ ਘਰ, ਵਿਹੜਾ ਬਹੁਤ ਵੱਡਾ, ਹਾਂ, ਮਗਰ ਵੀ ਖੁੱਲ੍ਹਾ ਵਿਹੜਾ ਤੇ ਮੂਹਰੇ ਵੀ ਖੁੱਲ੍ਹਾ।
ਪੰਜਾਬੀ ਚ ਕਹਿ ਲਈਏ ਵਿਹੜਾ ਬਹੁਤ ਵੱਡਾ।
ਹੁਣ ਜਿਵੇਂ ਬਾਈ ਆਪਣੇ ਵਾਲੇ ਪੰਜਾਬੀਆਂ ਦੀ ਫੈਮਿਲੀ 'ਚ ਹੁੰਦਾ, ਈਵਨ ਗੋਰੇ ਵੀ ਹੁਣ ਪਾਰਟੀ ਪੂਰਟੀ ਹੁੰਦੀ ਇਕੱਠੇ ਹੋ ਜਾਂਦੇ, ਪਰ ਆਪਣੇ ਜਿਵੇਂ ਜ਼ਿਆਦਾਤਰ ਵੱਡੀਆਂ ਫੈਮਲੀਆਂ ਹੋ ਜਾਂਦੀਆਂ, ਘਰੇ ਬੱਚੇ ਦਾ ਬਰਥਡੇ ਆ ਜਾਂ ਕੋਈ ਵੀ ਵਿਆਹ ਸ਼ਾਦੀ ਦਾ ਕੋਈ ਵੀ ਪ੍ਰੋਗਰਾਮ ਕਿਸੇ ਤਰ੍ਹਾਂ ਦਾ, ਇੱਥੇ ਲੈ ਹੁਣ ਜਿੰਨੇ ਮਰਜ਼ੀ ਬੰਦੇ ਹੋਣ, ਕੋਈ ਚੱਕਰ ਹੀ ਨਹੀਂ, ਹਨਾ। ਫਿਰ ਬਾਕੀ ਗੱਲ ਇਹ ਹੈ ਵੀ ਹਾਂ, ਇੱਧਰ ਫੈਂਸਿੰਗ ਹੈਗੀ ਹੈ, ਮਗਰ ਵੀ ਇੱਕ ਤਰ੍ਹਾਂ ਦੀ ਤੁਹਾਡੀ ਫੈਂਸ ਹੈਗੀ, ਇੱਧਰੋਂ ਵੀ ਥੋੜ੍ਹਾ ਜਿਹਾ ਹੀ ਹੈ, ਜਿਵੇਂ ਥੋੜ੍ਹਾ ਜਿਹਾ ਤੁਸੀਂ ਕਵਰ ਕਰਨਾ ਬੰਦਾ ਈਜੀ ਆਪਦੇ ਪ੍ਰਾਈਵੇਟ ਫੈਂਸ ਲਾ ਲਓ, ਤੁਸੀਂ ਕਵਰ ਕਰ ਲਓ। ਤੇ ਇੱਧਰ ਦੀ ਐਂਟਰੈਂਸ ਵੀ ਹੈਗੀ ਹੈ ਘਰ ਨੂੰ, ਉਹ ਜਿਹੜਾ ਆਹ ਡੈਕ ਜਿਹੜਾ ਇਹਦੇ ਕਿਚਨ ਦੇ ਬਾਹਰ ਕਵਰ ਕੀਤਾ ਵਾ, ਤੇ ਜਿਵੇਂ ਤੁਸੀਂ ਇੱਧਰ ਦੀ ਚੜ੍ਹਨਾ ਗਾ, ਇਹ ਘਰ 'ਚ ਵੀ ਜਾਣਾ ਗਾ, ਮਗਰ ਦੀ ਤੁਹਾਡਾ ਆਉਣ ਜਾਣ ਲਾਂਘਾ ਹੈਗਾ ਇੱਥੋਂ ਦੀ।
ਹਾਂ, ਇਹਦੇ ਪਰਲੇ ਪਾਸੇ
ਇਹ ਸੀ ਸਾਡੀ ਅੱਜ ਦੀ ਵੀਡੀਓ ਵੈਸਟ ਕਲੋਨਾ, ਸਤਾਈ ਅਠਾਨਵੇਂ ਕੈਨੀਅਨ ਕ੍ਰੈਸਟ ਘਰ ਦਾ ਐਡਰੈਸ ਆ। ਤੁਸੀਂ ਕਿਸੇ ਨੇ ਦੇਖਣਾ ਚਾਹੁੰਦਾ ਹੈਗਾ ਫੈਮਿਲੀ ਵਾਸਤੇ ਜਾਂ ਰੈਂਟਲ ਪ੍ਰਾਪਰਟੀ ਵੀ ਇੱਕ ਤਰ੍ਹਾਂ ਦੀ ਬਹੁਤ ਸੋਹਣੀ ਖੁੱਲ੍ਹਾ ਸਪੇਸ ਆ, ਦੇਖ ਸਕਦੇ ਹੋ। ਤੇ ਦੇਖਣ ਵਾਲਿਆਂ ਨੂੰ ਬੇਨਤੀ ਹੈ ਜੀ, ਮੈਂ ਕੁਲਵੀਰ ਸਿੰਘ ਤੇ ਬਾਈ ਸੁਖਦੇਵ ਸਿੰਘ ਕੈਮਰੇ ਦੇ ਪਿੱਛੇ, ਬੇਨਤੀ ਹੈ ਵੀ ਤੁਸੀਂ ਵੀਡੀਓ ਨੂੰ ਜਰੂਰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਨਾਲ ਹੀ ਸਾਡਾ ਚੈਨਲ ਪੱਤਣਾਂ ਤੋਂ ਪਾਰ ਉਹਨੂੰ ਜਰੂਰ ਸਬਸਕ੍ਰਾਈਬ ਕਰਨਾ। ਕੋਸ਼ਿਸ਼ ਕਰਾਂਗੇ, ਇਹ ਸਾਡਾ ਸਾਡੀ ਹੌਬੀ ਹੈਗੀ ਨਵੀਆਂ ਥਾਵਾਂ ਦੇਖਣੀਆਂ, ਨਵੀਆਂ ਚੀਜ਼ਾਂ ਦੇਖਣੀਆਂ, ਚਾਹੇ ਉਹ ਨਵਾਂ ਘਰ ਹੋਵੇ, ਕੋਈ ਵੀ ਨਵੀਂ ਚੀਜ਼ ਹੋਵੇ, ਦੇਖਣਾ ਚੰਗਾ ਲੱਗਦਾ। ਕੋਸ਼ਿਸ਼ ਕਰਾਂਗੇ, ਦੇਖਾਂਗੇ ਤੇ ਆਪਾਂ ਰਲ ਮਿਲ ਕੇ ਦੇਖਾਂਗੇ ਸਾਰੇ। ਤੁਹਾਡੇ ਆਸ਼ੀਰਵਾਦ ਦੀ, ਸਪੋਰਟ ਦੀ ਬਹੁਤ ਲੋੜ ਆ ਗਈ। ਜਿੰਨਾ ਤੁਸੀਂ ਤੁਹਾਡਾ ਇੱਕ ਇੱਕ ਲਾਈਕ, ਇੱਕ ਇੱਕ ਸ਼ੇਅਰ, ਇੱਕ ਇੱਕ ਸਬਸਕ੍ਰਾਈਬ ਸਾਡੇ ਲਈ ਬੇਸ਼ਕੀਮਤੀ ਹੈ, ਜਿਹਦੀ ਕੋਈ ਕੀਮਤ ਨਹੀਂ ਆਪਾਂ ਕਹਿ ਸਕਦੇ। ਸੋ ਸਾਰਿਆਂ ਨੂੰ ਸਾਡੇ ਦੋਨਾਂ ਵੱਲੋਂ ਹੀ ਬੇਨਤੀ ਆ ਵੀ ਜਰੂਰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ ਤੇ ਸ਼ੇਅਰ ਕਰਨਾ ਤੇ ਨਾਲੇ ਜਰੂਰ ਦੱਸਿਓ ਵੀ ਵੀਡੀਓ ਕਿੱਦਾਂ ਦੀ ਲੱਗੀ। ਤੁਹਾਡੇ ਵਿਚਾਰਾਂ ਦਾ, ਤੁਹਾਡੇ ਸੁਝਾਵਾਂ ਦਾ ਇੰਤਜ਼ਾਰ ਰਹੇਗਾ ਤੇ ਸਵਾਗਤ ਵੀ ਹੈਗੀ। ਬੇਨਤੀ ਹੈ ਜੀ, ਜਰੂਰ ਕਮੈਂਟ ਕਰਕੇ ਦੱਸਿਓ ਕਿੱਦਾਂ ਦੀ ਵੀਡੀਓ ਲੱਗੀ ਤੇ ਕੀ ਅਸੀਂ ਹੋਰ ਬਿਹਤਰ ਕਰ ਸਕਦੇ ਹਾਂ। ਧੰਨਵਾਦ ਜੀ, ਮਿਹਰਬਾਨੀ ਜੀ ਆਇਆਂ ਨੂੰ।